ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਜਿਮਨੀ ਚੋਣਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਚਰਚਾਵਾਂ ਚੱਲ ਰਹੀਆਂ ਨੇ, ਜ਼ੋਰਾਂ ਤੇ ਨੇ ਲੀਡਰ, ਇੱਕ ਦੂਜੇ ਤੋਂ ਵੱਧ ਕੇ ਮੀਟਿੰਗਾਂ ਕਰ ਰਹੇ ਨੇ। ਗੱਲਬਾਤ ਕਰਾਂਗੇ, ਸੱਥ ਦੇ ਵਿੱਚ ਪਹੁੰਚੇ ਹਾਂ ਅਸੀਂ ਮੱਲਣ ਦੇ ਵਿੱਚ, ਬਜ਼ੁਰਗ ਤਾਸ਼ ਖੇਡਦੇ ਨੇ ਤੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਆਪਾਂ ਤਾਸ਼ ਦੀਆਂ ਵੀ ਕਰਨੀਆਂ ਨੇ ਤੇ ਲੀਡਰਾਂ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਉਹਦੇ ਤੇ ਵੀ ਗੱਲਬਾਤ ਕਰਾਂਗੇ ਆਪਾਂ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਹਾਂਜੀ, ਠੀਕ ਠਾਕ।
ਹੋਰ ਘਰ ਪਰਿਵਾਰ ਠੀਕ ਹੈ?
ਠੀਕ ਹੈ ਜੀ।
ਕਿਵੇਂ ਤਾਸ਼ ਖੇਡਦੇ ਹੋ ਫਿਰ ਅੱਜ?
ਹਾਂਜੀ ਹਾਂਜੀ, ਤਾਸ਼।
ਕਿੰਨੇ ਟਾਈਮ ਤੋਂ ਤਾਸ਼ ਖੇਡਦੇ ਹੋ ਤੁਸੀਂ?
ਇਹਦੇ ਝੋਨੇ ਲਾ ਕੇ ਵਿਹਲੇ ਹੁੰਦੇ ਉਦੋਂ ਤਾਸ਼ ਖੇਡ ਲੈਂਦੇ ਹਾਂ।
ਉਦੋਂ ਤਾਸ਼ ਖੇਡਦੇ ਹੋ ਤੇ ਸਰਦੀਆਂ 'ਚ ਵੀ ਖੇਡਦੇ ਹੋਵੋਗੇ ਫਿਰ?
ਸਰਦੀਆਂ 'ਚ ਵੀ ਜਦੋਂ ਠੰਡ ਹੁੰਦੀ ਹੈ, ਬੁੱਕਲਾਂ ਮਾਰੀਆਂ, ਤਾਸ਼ ਖੇਡੀ ਜਾਂਦੇ।
ਇੱਥੇ ਆ ਕੇ ਬਹਿ ਜਾਂਦੇ ਹੋ?
ਹਾਂਜੀ ਹਾਂਜੀ।
ਕਿਵੇਂ ਫਿਰ ਲੜਦੇ ਭਿੜਦੇ ਹੋ, ਗਾਲਾਂ ਕੱਢਦੇ ਹੋ ਜਿਵੇਂ ਤਾਸ਼ ਦੇ ਵਿੱਚ ਕੱਢਦੇ ਆ?
ਆ ਸੱਠ ਆ ਸੱਠ ਅਠਾਈ ਬਸ ਟਾਈਮ ਪਾਸ ਆ।
ਨਾਲੇ ਤਾਸ਼ ਵਾਲੇ ਤੇ ਇੱਕ ਦੂਜੇ ਨੂੰ ਵੱਧ ਵੱਧ ਪੈਂਦੇ ਆ ਜਦੋਂ ਨੰਬਰ ਵੱਧ ਘੱਟ ਜਾਂਦੇ ਆ।
ਨਾ, ਟਾਈਮ ਪਾਸ ਆ ਬਸ, ਚੌੜ ਕਰ ਲਈ, ਹੱਸਦੇ ਖੇਡਦੇ ਆ।
ਤੇ ਲੀਡਰਾਂ ਵਾਂਗੂ ਬਾਜੀ ਜੀ ਨਹੀਂ ਮਾਰਦੇ ਤੁਸੀਂ ਜਿਵੇਂ ਇਹ ਦੂਜੀ ਪਾਰਟੀ 'ਚ ਜਾਂਦੇ ਆ?
ਉਹ ਲੀਡਰਾਂ ਨਾਲ ਤਾਂ ਫਿਰ ਆਉਣਾ, ਜਿਹੜਾ ਕੋਈ ਲੀਡਰ ਹੈ ਉਹ ਆਪਦੀ ਜਗ੍ਹਾ ਤੇ, ਅਸੀਂ ਘਰੇਲੂ ਆਪਦੇ ਸੁੱਖ ਵੇਖਣੇ ਆ। ਅਸੀਂ ਤਾਂ ਆਪਦੀ ਮੌਜ ਮਸਤੀ 'ਚ ਰਹਿਣਾ, ਉਹਨਾਂ ਨੇ ਆਪਦੀ ਮੌਜ ਮਸਤੀ 'ਚ।
ਲੀਡਰ ਵੀ ਮੌਜ ਮਸਤੀ 'ਚ ਹੀ ਰਹਿੰਦੇ ਆ, ਇੱਕ ਵਾਰੀ ਵੋਟਾਂ ਲੈ ਲੈਂਦੇ ਆ ਲੋਕਾਂ ਤੋਂ।
ਹਾਂਜੀ ਹਾਂ, ਉਹ ਵੋਟਾਂ ਲੈ ਜਾਂਦੇ ਆ ਤੇ ਬਾਅਦ 'ਚ ਮਗਰੋਂ ਦੇਖਦੇ ਆ ਵੀ ਕੌਣ ਆ, ਕੀ ਆ।
ਕਿਵੇਂ ਵਾਅਦੇ ਪੂਰੇ ਕਰਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ?
ਨਹੀਂ, ਆਮ ਆਦਮੀ ਦੇ ਤਾਂ ਕਾਰੋਬਾਰ ਤਾਂ ਹੋਈ ਜਾਂਦੇ ਆ, ਪਰ ਜਿੰਨਾ ਵੱਡੇ ਬਾਦਲ ਨੇ ਕੀਤਾ ਓਨਾ ਕੰਮ ਨਹੀਂ ਕਿਸੇ ਤੋਂ ਹੋਇਆ। ਕਾਂਗਰਸ ਵੀ ਕੁਛ ਕਰ ਗਈ ਹੈ, ਇਹ ਨਵੇਂ ਕੰਮ 'ਚ ਆਏ ਆ। ਹਾਂ,
ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਯਾਨੀ ਹੋਇਆ ਨਹੀਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਆ,
ਚੱਲੀ ਜਾਂਦਾ ਹੈ। ਹਾਂਜੀ ਹਾਂਜੀ, ਵੱਡੇ ਬਾਦਲ ਨੇ ਜਿੰਨਾ ਕੀਤਾ ਨਹੀਂ ਉਹਨਾਂ ਨਹੀਂ ਹੋ ਸਕਿਆ।
ਉਹਨਾਂ ਕੰਮ ਨਹੀਂ ਕਰ ਸਕਦੇ।
ਸੜਕਾਂ ਬਣਾਤੀਆਂ, ਮੋਟਰਾਂ ਲਾਤੀਆਂ, ਸੂਏ ਬਣਾਤੇ, ਨਹਿਰਾਂ ਬਣਾਤੀਆਂ, ਹੋਰ ਆਪਣੇ ਕੀ ਕਰ ਸਕਦਾ?
ਇਹ ਵੀ ਕਹਿੰਦੇ ਗਿੱਦੜਬਾਹਾ ਹਲਕੇ 'ਚ ਮਾਲਵਾ ਨਹਿਰ ਕੱਢਣ ਲੱਗੇ ਹਾਂ ਅਸੀਂ ਹੁਣ।
ਹਾਂ, ਆਖੀ ਜਾਂਦੇ ਆ। ਹਾਂ,
ਕਿਵੇਂ ਫਾਇਦਾ ਹੋ ਸਕਦਾ ਪੰਜਾਬ ਦੇ ਲੋਕਾਂ ਨੂੰ ਉਹਦਾ ਨਹਿਰ ਦਾ?
ਪੰਜਾਬ ਦੇ ਤਾਂ ਫਿਰ ਪਾਣੀ ਦੀ ਬਚਤ ਹੋ ਜੂ, ਆਪਣੇ ਮੋਟਰਾਂ ਚੱਲਣੋਂ ਹਟ ਜਾਣਗੀਆਂ।
ਮੋਟਰਾਂ ਚੱਲਣੋਂ ਹਟ ਜਾਣਗੀਆਂ।
ਹਾਂ, ਪਾਣੀ ਦੀ ਬਚਤ ਹੋ ਜੂ।
ਇਹ ਤਾਂ ਕਹਿੰਦੇ ਲਾਈਟ ਹੀ ਇੰਨੀ ਦੇਤੀ, ਮੋਟਰਾਂ ਵੈਸੇ ਹੀ ਬੰਦ ਰਹਿੰਦੀਆਂ ਕਹਿੰਦੇ ਕਿਸਾਨ ਬਹੁਤ ਸਾਰੇ ਕਿਸਾਨ।
ਲਾਈਟ ਤਾਂ ਬਹੁਤ ਆਈ ਨੇ, ਲਾਈਟ ਬਹੁਤ ਆਈ ਹੈ, ਲਾਈਟ ਨਹੀਂ ਬੰਦ ਹੁੰਦੀ।
ਹੋਰ ਕੋਈ ਕੰਮ ਧੰਦੇ ਜਿਹੜੇ ਰੁਕੇ ਹੋਣ ਉਹ ਹੋ ਰਹੇ ਆਮ ਆਦਮੀ?
ਨਹੀਂ, ਹੋਈ ਜਾਂਦੇ ਆ ਕੰਮ, ਇਹ ਥੋੜ੍ਹੇ ਟਾਈਮ ਦੇ ਲੱਗੇ ਨਾ, ਹੁਣ ਕੰਮ ਹੋਈ ਜਾਂਦੇ ਆ, ਅਖੀਰ ਤੇ ਆ ਕੇ ਤਾਂ ਸਾਰੇ ਕਰਦੇ ਆ।
ਠੀਕ ਹੈ। ਡਿੰਪੀ ਢਿੱਲੋਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਚਲੇ ਗਏ ਆਮ ਆਦਮੀ ਪਾਰਟੀ 'ਚ, ਅੱਜ ਜੁਆਇਨ ਹੋ ਜਾਣਾ ਉਹਨਾਂ ਨੇ।
ਹਾਂ ਹਾਂਜੀ ਹਾਂ, ਡਿੰਪੀ ਢਿੱਲੋਂ ਬਹੁਤ ਵਧੀਆ ਬੰਦਾ। ਹਾਂ, ਉਹ ਤਾਂ ਨੇਕ ਬੰਦਾ, ਉਹ ਅੱਗੇ ਆਉਣ ਵਾਲਾ ਹੀ ਆ, ਭਾਵੇਂ ਕਿਸੇ ਪਾਸੇ ਹੋ ਜਾਂਦਾ, ਅੱਗੇ ਹੀ ਆਉਂਦਾ ਸੀ।
ਕਿਵੇਂ ਲੋਕ ਵੋਟਾਂ ਪਾ ਦੇਣਗੇ? ਅਕਾਲੀ ਦਲ ਨਾਲੋਂ ਟੁੱਟ ਕੇ ਚਲੇ ਗਏ ਉਧਰਲੇ ਪਾਸੇ,
ਇਹ ਵੋਟਾਂ ਡਿੰਪੀ ਨੂੰ ਵੀਰ ਕੇ ਪੈਣੀਆਂ, ਬੰਦਾ ਸਾਫ਼ ਆ।
ਪੈ ਜਾਣਗੀਆਂ
ਇਹ ਹੁਣ ਪਾਰਟੀ ਨੂੰ ਨਹੀਂ ਪੈਂਦੀਆਂ, ਬੰਦੇ ਨੂੰ ਵੋਟਾਂ ਪੈਂਦੀਆਂ।
ਬੰਦੇ ਨੂੰ ਪੈ।
ਹਾਂ, ਬੰਦੇ ਨੂੰ ਵੋਟਾਂ ਪੈਂਦੀਆਂ। ਇਨਸਾਫ ਆ, ਪੁਰਾਣੇ ਘਲਾਟੀਏ ਆ, ਨਵੀਂ ਮੰਡੀਰ ਦਾ ਕੋਈ ਪਤਾ ਨਹੀਂ, ਪੁਰਾਣੇ ਘਲਾਟੀਏ ਨੂੰ ਵੋਟ ਪੈਂਦੀ ਹੈ।
ਕਿਵੇਂ ਲੱਗਦਾ ਕਿਉਂ ਗਏ ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ, ਕੁਛ ਲੱਗਦਾ ਤੁਹਾਨੂੰ?
ਉਹ ਤਾਂ ਉਹ ਬਾਦਲ ਕੇ ਨਾਲ ਵੀ ਉਹ ਦੋ ਵਾਰੀ ਪਲਾਨ ਹਰੇ ਆ ਤੇ ਉਹਨੇ ਇੱਧਰ ਦੇਖ ਲਈਏ ਵੀ ਉਹਦਾ ਕਰੋੜਾਂ ਦੇ ਹਿਸਾਬ ਨਾਲ ਖਰਚਾ ਹੋਇਆ, ਕਹਿੰਦਾ ਆਹ ਵੀ ਪਲਾਨ 'ਤੇ ਖਰਚਾ ਕਰਕੇ ਕਿਤੇ ਫੇਰ ਨਾ ਕਿਤੇ ਹਰ ਜਾਈਏ।
ਫੇਰ ਨਾ ਹਾਂਜੀ ਕਹਿੰਦੇ ਮਨਪ੍ਰੀਤ ਦਾ ਕਰਕੇ ਵੀ ਉਧਰ ਗਏ ਆ ਜੀ।
ਹਾਂਜੀ, ਮਨਪ੍ਰੀਤ ਆਪਦੀ ਲੱਗ ਆ, ਉਹ ਫਿਰਦਾ ਤੂੰ ਭਾਜਪਾ ਵਾਲਿਆਂ ਦੇ, ਉਹ ਹੁਣ ਆਪਦੇ ਭਰਾ ਨਾਲ ਰਲਿਆ ਫਿਰਦਾ, ਆਂਦਾ ਵੀ ਇਲੈਕਸ਼ਨ ਸੁਖਬੀਰ ਜਾਂ ਲੜੂ ਜਾਂ ਮੈਂ ਲੜੂੰਗਾ ਇਲੈਕਸ਼ਨ।
ਪਹਿਲਾਂ ਇੱਕ ਵਾਰੀ ਮਨਪ੍ਰੀਤ ਬਾਦਲ ਵੀ ਜਿੱਤੇ ਇੱਥੋਂ ਗਿੱਦੜਬਾਹਾ ਹਲਕਾ।
ਹਾਂ ਹਾਂ, ਜੋ ਜਿੱਤਿਆ, ਦੋ ਤਿੰਨ ਵਾਰੀ MLA ਬਣਿਆ ਮਨਪ੍ਰੀਤ ਬਾਦਲ।
ਮਨਪ੍ਰੀਤ ਬਾਦਲ ਜਿੱਤੇ ਆ ਤੇ ਉਹ ਵੀ ਕਹਿ ਰਹੇ ਨੇ ਕਿ ਅਸੀਂ ਭਾਜਪਾ ਦਾ ਵੋਟ ਬੈਂਕ ਆ ਜਿਹੜਾ ਵਧੂਗਾ ਸਾਡਾ, ਮੈਂ ਭਾਜਪਾ ਦੇ ਲਈ ਖੜਾਂਗਾ, ਕਹਿੰਦਾ ਮੇਰੇ ਲਈ।
ਕਹਿੰਦੇ ਆ, ਪਰ ਗਿੱਦੜਬਾਹਾ ਹਲਕੇ ਚੋਂ ਨਹੀਂ ਉਹ ਲੈ ਕੇ ਜਾਂਦਾ।
ਭਾਜਪਾ ਨੂੰ ਵੋਟ ਨਹੀਂ?
ਨਹੀਂ ਜੀ, ਉਹ ਇੱਥੋਂ ਤੇ ਉਹ ਤਿੰਨ ਵਾਰੀ ਤਿਲਕ ਗਿਆ, ਇਹ ਗਿੱਦੜਬਾਹਾ ਹਲਕੇ ਦਾ ਮਨ ਮੁੜਿਆ ਪਿਆ।
ਕਿਵੇਂ ਅਕਾਲੀ ਦਲ ਨੂੰ ਵੋਟ ਪੈ ਸਕਦੀ ਹੈ ਜੇਕਰ ਡਿੰਪੀ ਢਿੱਲੋਂ ਦੀ ਜਗ੍ਹਾ ਤੇ ਹੋਰ ਕੋਈ ਆਉਂਦੀ ਹੈ?
ਉਹ ਨਵਾਂ ਵਰਕਰ ਦਾ ਵੇਖਿਆ ਜਾਊ, ਨਵਾਂ ਵਰਕਰ ਸਹੀ ਹੋਇਆ, ਸਿਆਣਾ ਸਮਝਦਾਰ ਹੋਇਆ ਤਾਂ ਉਹਨੂੰ ਵੋਟ ਪਊ।
ਜੇਕਰ ਸੁਖਬੀਰ ਸਿੰਘ ਬਾਦਲ ਖੜੇ ਹੁੰਦੇ ਆ ਫਿਰ ਪੈ ਸਕਦੀ ਹੈ ਵੋਟ?
ਹਾਂਜੀ, ਸੁਖਬੀਰ ਨੂੰ ਹਾਂਜੀ ਹਾਂਜੀ ਹਾਂਜੀ, ਸੁਖਬੀਰ ਨੂੰ ਪੈ ਜੂ।
ਚਰਚਾਵਾਂ ਚੱਲ ਰਹੀਆਂ ਨੇ, ਜਿੱਤ ਜਾਣਗੇ ਲੱਗਦਾ ਤੁਹਾਨੂੰ?
ਉਹ ਨਹੀਂ, ਜਿੱਤਣ ਦਾ ਨਹੀਂ ਕੋਈ, ਇਹ ਡਿੰਪੀ ਢਿੱਲੋਂ ਬਦਲ ਜਾਂਦਾ, ਹਾਂਜੀ ਹਾਂਜੀ, ਇਹ ਤਾਂ ਦੁਖਦੇ ਸੁਖਦੇ ਸਭ ਦੇ ਉੱਪਰ ਦਾ।
ਵੱਧ ਲੈ ਕੇ ਜਾਂਦਾ, ਝਾੜੂ ਵਾਲਿਆਂ ਨੂੰ ਜਿਤਾ ਦੂ ਫਿਰ ਇੱਥੋਂ। ਝਾੜੂ ਵਾਲਿਆਂ ਦੇ ਜਿਹੜੇ ਦਾਅਵੇਦਾਰ ਮੰਨੇ ਜਾਂਦੇ ਸੀ ਇੱਥੇ, ਜਿਨ੍ਹਾਂ ਨੂੰ ਟਿਕਟ ਮਿਲਣੀ ਸੀ, ਪਰ ਉਹਨਾਂ 'ਚ ਵੀ ਹੁਣ ਜਿਹੜੀ ਆ ਵਿਰੋਧ ਕਰਨਾ ਉਹਨਾਂ ਵੱਲੋਂ ਵੀ ਸ਼ੁਰੂ ਹੋ ਗਿਆ। ਕਹਿੰਦੇ ਕਿ ਨਵੀਆਂ ਪਾਰਟੀਆਂ 'ਚੋਂ ਕਹਿੰਦੇ ਦੂਜਿਆਂ 'ਚੋਂ ਲਿਆ ਕੇ ਸਾਡੇ ਤੇ ਬਿਠਾਏ ਜਾ ਰਹੇ ਆ।
ਹਾਂ, ਆਖੀ ਜਾਂਦੇ ਆ, ਕਹਿੰਦੇ ਆ ਉਹ ਉਹਨਾਂ ਨੂੰ ਦਿਸਦੇ ਆ ਵੀ ਜੇ ਝਾੜੂ ਵਰਕਰ ਹੈ ਨਹੀਂ ਸਾਡੇ ਨਾਲ, ਨਵੀਂ ਮਟੀਰ 'ਚ ਉਹਨਾਂ ਨਾਲ ਰਲੇ ਹੋਏ ਆ, ਇਹ ਕੰਮ ਕਰਨ ਵਾਲੇ ਆ ਡਿੰਪੀ ਢਿੱਲੋਂ ਵਰਗੇ, ਇਹ ਰੁਜ਼ਗਾਰ ਕਰ ਦੇ ਸਕਦੇ। ਪਹਿਲਾਂ ਵੀ ਜਦੋਂ ਆਪਣੇ ਸੀਗਾ ਦਿੱਲੀ ਧਰਨੇ 'ਤੇ, ਇਹ ਬਹੁਤ ਇਹਨਾਂ ਨੇ ਤੇਲ ਤੂਲ ਬਾਲਿਆ, ਨਹੀਂ ਆਪਦੇ ਪਾਰਟੀ ਲੈਵਲ 'ਤੇ ਵੀ ਆਪਦੇ ਮਨੋਂ ਤਨੋਂ ਹੀ ਸੇਵਾ ਕੀਤੀ ਆ।
ਮਾਨੋ ਤਨੋਂ ਸੇਵਾ ਕੀਤੀ ਹੈ ਡਿੰਪੀ ਢਿੱਲੋਂ ਨੇ, ਧਰਨੇ ਤੇ ਬੱਸਾਂ ਭੇਜੀਆਂ ਜੀ।
ਹਾਂ ਹਾਂਜੀ, ਹਾਂਜੀ, ਭੇਜਦੇ ਰਹੇ ਆ ਫ੍ਰੀ।
ਕਿਵੇਂ ਆ ਡਿੰਪੀ ਢਿੱਲੋਂ ਚਲੇ ਗਏ ਆ ਆਮ ਆਦਮੀ ਪਾਰਟੀ 'ਚ, ਕਿਵੇਂ ਲੱਗਦਾ ਤੁਹਾਨੂੰ?
ਹੂੰ ਹੂੰ
ਠੀਕ ਹੈ ਬੰਦਾ?
ਠੀਕ ਹੈ ਬੰਦਾ।
ਠੀਕ ਹੈ। ਝਾੜੂ ਦੇ ਕੀ ਹਾਲਾਤ ਰਹਿਣਗੇ ਫਿਰ? ਝਾੜੂ 'ਚ ਚਲੇ ਗਏ ਆ, ਮਤਲਬ ਕਿ ਜਿਹੜੇ ਪਹਿਲਾਂ ਦੇ ਦਾਅਵੇਦਾਰ ਮੰਨੇ ਜਾਂਦੇ ਸੀ ਕਿ ਉਹਨਾਂ ਨੂੰ ਟਿਕਟ ਮਿਲੇ, ਉਹਨਾਂ 'ਚ ਵਿਰੋਧ ਪਾਇਆ ਜਾ ਰਿਹਾ।
ਉਹ ਇੱਕ ਦੋ ਤੋਂ ਸਹਿਮਤ ਹੈ, ਇੱਕ ਦੋ ਹੈ ਨਹੀਂ ਸਹਿਮਤ ਵਿੱਚ।
ਪਰ ਉਹਨਾਂ ਦਾ ਮੌਕਾ ਲੱਗਣਾ ਚਾਹੀਦਾ ਸੀ। 10 ਸਾਲ ਤੋਂ ਦਰੀਆਂ ਵਿਛਾ ਰਹੇ ਸੀ, ਕਹਿੰਦੇ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਅਸੀਂ, ਆਮ ਆਦਮੀ ਪਾਰਟੀ ਵੀ ਕਿਹਾ ਕਰਦੀ ਸੀ। ਇਸੇ ਡਿੰਪੀ ਢਿੱਲੋਂ ਨੂੰ ਗਾਲਾਂ ਤੱਕ ਕੱਢਿਆ ਕਰਦੇ ਸੀ CM Bhagwant Mann.
ਇਹ ਵੀ ਕੱਢੀ ਜਾਂਦੇ ਇੱਕ ਦੂਜੇ ਨੂੰ ਗਾਲਾਂ ਦਾ।
ਪਰ ਅੱਜ ਹੁਣ ਜੱਫੀਆਂ ਪਾਉਣਗੇ ਜੀ।
ਹੋਣਾ ਕੋਈ ਇਹਨਾਂ ਦਾ ਆਪਦਾ ਹਿਸਾਬ ਕਿਤਾਬ ਕੋਈ ਹੈਂ।
ਠੀਕ ਹੈ। ਕਿਵੇਂ ਲੱਗਦਾ ਆਮ ਆਦਮੀ ਪਾਰਟੀ ਦੇ 2.5 ਸਾਲ ਦੇ ਕਾਰਜਕਾਲ ਤੋਂ ਲੋਕ ਖੁਸ਼ ਆ?
ਕਈ ਗੱਲਾਂ ਤੋਂ ਖੁਸ਼ ਵੀ ਹੈ, ਕਈ ਤੋਂ ਨਾਰਾਜ਼ ਵੀ ਯਾਰ।
ਕਿਹੜੀਆਂ ਤੋਂ ਖੁਸ਼ ਆ ਤੇ ਕਿਹੜੀਆਂ ਤੋਂ ਨਾਰਾਜ਼ ਆ?
ਆਹ ਹੁਣ ਲਾਈਟ ਲੂਟ ਵਾਧੂ ਆਈ ਜਾਂਦੀ ਆ, ਮੀਟਰਾਂ ਮੂਟਰਾਂ ਦੇ ਬਿੱਲ ਬੁੱਲ ਫ੍ਰੀ ਹੋ ਗਏ।
ਹੂੰ ਹੂੰ
ਹੂੰ। ਇਸ ਗੱਲੋਂ ਕਈ ਗੱਲਾਂ ਚੰਗੀਆਂ ਵੀ ਕਰੀ ਜਾਂਦੀਆਂ, ਕਈ ਨਹੀਂ ਹੋਈਆਂ, ਅਜੇ ਹੋ ਜਾਣੀਆਂ ਹੌਲੀ ਹੌਲੀ।
ਧਰਨੇ ਤਾਂ ਆਏ ਦਿਨ ਲੱਗੇ ਰਹਿੰਦੇ ਆਮ ਆਦਮੀ ਪਾਰਟੀ ਤੋਂ, ਕਿਸਾਨ ਕਹਿੰਦੇ ਨਾ ਖੁਸ਼ ਆ।
ਧਰਨੇ ਤਾਂ ਫਿਰ ਲਾਈ ਜਾਂਦੇ, ਜਿਹਨਾਂ ਨੂੰ ਨੌਕਰੀਆਂ ਨੂਕਰੀਆਂ ਨਹੀਂ ਮਿਲਦੀਆਂ ਲਾਈ ਜਾਂਦੇ ਆ। ਹੁਣ ਬਾਹਲੇ ਚਿਰ ਦੇ ਜਿਨ੍ਹਾਂ ਦੇ ਕੋਰਸ ਕੂਰਸ ਕੀਤੇ ਆ, ਉਹਨਾਂ ਨੂੰ ਲਿਖ ਕੇ ਜੇ ਦੇ ਤਾ ਗਿਆ, ਉਹ ਤੋਂ ਬਾਅਦ ਲੱਗ ਗਈਆਂ ਨੌਕਰੀਆਂ।
ਗਿੱਦੜਬਾਹਾ ਹਲਕੇ ਦੀ ਗੱਲ ਕਰੀਏ ਆਪਾਂ, ਤੁਹਾਡੇ ਇੱਥੇ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਵੱਲੋਂ ਕਾਫੀ ਸਮਾਂ ਰਾਜ ਕੀਤਾ ਗਿਆ। ਇਹ ਸੀਟ ਹੈ ਜਿਹੜੀ ਕਾਂਗਰਸ ਉਸ ਤੋਂ ਬਾਅਦ ਜਿੱਤਣ ਲੱਗੀ ਹੈ, ਰਾਜਾ ਵੜਿੰਗ ਵੀ ਜਿੱਤਦੇ ਰਹੇ। ਕਾਂਗਰਸ ਨੇ ਵਿਕਾਸ ਕੀਤਾ ਜਾਂ ਅਕਾਲੀ ਦਲ ਨੇ ਵਿਕਾਸ ਕੀਤਾ ਜੀ?
ਕਾਂਗਰਸ ਨੇ ਬਹੁਤ ਕੀਤਾ, ਅਕਾਲੀਆਂ ਨੇ ਵੀ ਕੀਤਾ।
ਵਿਕਾਸ ਕੀਤਾ।
ਆਹ ਕਾਂਗਰਸ ਨੇ ਸਾਨੂੰ ਪਾ ਕੇ ਦਿੱਤਾ, ਆਹ ਪਾਰਕ ਵੀ ਉਹਨਾਂ ਨੇ ਬਣਾ ਕੇ ਦਿੱਤਾ। ਹੂੰ।
ਅੱਜ ਸੱਥਾਂ ਦੇ ਵਿੱਚ ਬੈਠੇ ਹੋ, ਪਾਰਕ ਬਹੁਤ ਵਧੀਆ ਬਣਾਈ ਹੋਈ ਹੈ, ਕਾਂਗਰਸ ਨੇ ਬਣਾਈ ਜੀ।
ਹਾਂਜੀ।
ਗਿੱਦੜਬਾਹਾ ਹਲਕਾ ਸੀਟ ਦੀਆਂ ਚੱਲ ਰਹੀਆਂ ਨੇ, ਗੱਲਬਾਤ ਕਰਾਂਗੇ ਆਪਾਂ। ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਗਿੱਦੜਬਾਹਾ ਸੀਟ ਹੈ ਜਿਹੜੀ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਆ ਜੀ, ਵਧੀਆ।
ਫਿਰ ਸਾਥ ਚ ਆ ਜਾਂਦੇ ਹੋ?
ਹਾਂਜੀ ਹਾਂਜੀ।
ਚਰਚਾ ਛਿੜਦੀ ਹੈ, ਫਿਰ ਰਾਜਨੀਤੀ ਦੀਆਂ ਗੱਲਾਂ ਹੁੰਦੀਆਂ ਨੇ, ਕਿਵੇਂ ਲੱਗਦਾ ਤੁਹਾਨੂੰ?
ਚੰਗੀਆਂ ਹੀ ਹੁੰਦੀਆਂ ਜੀ, ਵਧੀਆ ਹੀ ਹੁੰਦੀਆਂ।
ਵਧੀਆ ਹੀ ਹੁੰਦੀਆਂ। ਵਿਕਾਸ ਦੇ ਦੌਰ ਦੀ ਗੱਲ ਕਰੀਏ, ਕਿਹੜੀ ਸਰਕਾਰ ਨੇ ਵਿਕਾਸ ਕੀਤਾ ਜੇਕਰ ਗੱਲ ਕੀਤੀ ਜਾਵੇ ਸਭ ਤੋਂ ਵੱਧ ਗਿੱਦੜਬਾਹਾ ਹਲਕੇ ਦੇ ਵਿੱਚ?
ਵਿਕਾਸ ਤਾਂ ਪਹਿਲਾਂ ਦਾ ਇਹਨਾਂ ਦਾ ਬਾਦਲ ਕਾ ਹੀ ਸੀ, ਹੁਣ ਇਹਨਾਂ ਦਾ ਹੈ, ਆਮ ਵਾਲਿਆਂ ਦਾ।
ਅਕਾਲੀ ਦਲ ਨੇ ਵਿਕਾਸ ਕੀਤਾ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ।
ਜੀ। ਕਿਵੇਂ ਦਾ ਲੱਗਿਆ ਉਹਨਾਂ ਦਾ ਰਾਜ?
ਪਹਿਲਾਂ ਬਹੁਤ ਚੰਗਾ ਸੀ, ਹੁਣ ਥੋੜ੍ਹਾ ਮਗਰੋਂ ਖਰਾਬ ਹੋਇਆ, ਤਾਂ ਕਰਕੇ ਬਸ ਤਾਂ ਹੀ ਫਿਰ ਡਿੰਪੀ ਨਾਲ ਬਦਲ ਗਿਆ ਫਿਰ ਤਾਂ ਜੀ।
ਹੂੰ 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 ਜੀ ਜੀ। ਰਾਜਾ ਵੜਿੰਗ ਜਿੱਤਦੇ ਰਹੇ ਨੇ, ਕਿਵੇਂ ਦਾ ਰਿਹਾ ਉਹਨਾਂ ਦਾ?
ਠੀਕ ਹੀ ਸੀ ਜੀ।
ਠੀਕ ਹੈ।
ਹਾਂਜੀ।
ਚਰਚਾਵਾਂ ਚੱਲ ਰਹੀਆਂ ਨੇ ਇੱਥੋਂ ਸੁਖਬੀਰ ਸਿੰਘ ਬਾਦਲ ਲੜ ਸਕਦੇ ਨੇ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ ਤਾਂ ਆਪਾਂ, ਡਿੰਪੀ ਢਿੱਲੋਂ ਝਾੜੂ ਪਾਰਟੀ 'ਚ ਚਲੇ ਗਏ ਨੇ।
ਹਾਂਜੀ।
ਸੁਖਬੀਰ ਸਿੰਘ ਬਾਦਲ ਇੱਥੋਂ ਖੜੇ ਹੁੰਦੇ ਆ, ਜਿੱਤ ਜਾਣਗੇ ਲੱਗਦਾ ਤੁਹਾਨੂੰ?
ਇਹ ਤਾਂ ਜਿੱਤਦੇ ਹੀ ਜੇ ਇਕੱਠੇ ਰਹਿੰਦੇ ਤਾਂ ਜੀ।
ਜੇਕਰ ਡਿੰਪੀ ਢਿੱਲੋਂ ਨਾਲ ਰਹਿੰਦੇ ਤਾਂ ਜਿੱਤ ਜਾਂਦੇ ਤੁਹਾਡੇ ਕਹਿਣ ਦਾ, ਪਰ ਹੁਣ ਡਿੰਪੀ ਢਿੱਲੋਂ ਚਲੇ ਗਏ ਆਮ ਆਦਮੀ ਪਾਰਟੀ 'ਚ।
ਹਾਂਜੀ ਹਾਂਜੀ। ਹਾਂਜੀ, ਹੁਣ ਤਾਂ ਗਏ ਆ ਤਾਂ ਜੀ।
ਜੀ, ਤਾਂ ਸੁਖਬੀਰ ਬਾਦਲ ਦੀ ਕੀ ਸਥਿਤੀ ਰਹੇਗੀ ਕੁਝ?
ਉਹਦੇ ਨਾਲ ਕਰਕੇ ਬਾਹਲਾ ਸੀ ਵੋਟਾਂ ਜੀ।
ਵੋਟਾਂ, ਯਾਨੀ ਕਿ ਅਕਾਲੀ ਦਲ ਦਾ ਵੋਟ ਬੈਂਕ ਦੂਜੇ ਪਾਸੇ ਚਲਾ ਜਾਵੇਗਾ।
ਹਾਂਜੀ।
ਪਰ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ, ਜਿਹੜੇ ਟਿਕਟ ਦੇ ਦਾਅਵੇਦਾਰ ਸੀ, ਉਹਨਾਂ 'ਚ ਵਿਰੋਧ ਪਾਇਆ ਜਾ ਰਿਹਾ, ਉਹਨਾਂ ਵਿੱਚ ਗੁੱਸਾ ਪਾਇਆ ਜਾ ਰਿਹਾ ਕਿ ਹੁਣ ਇਧਰੋਂ ਲਿਆ ਕੇ ਸਾਡੀਆਂ ਟਿਕਟਾਂ ਕੱਟ ਦਿੱਤੀਆਂ ਨੇ, ਹੁਣ ਦੂਜੇ ਨੂੰ ਟਿਕਟ ਦੇ ਦਿੱਤੀ ਜਾਵੇਗੀ।
ਇਹਦਾ ਤਾਂ ਆਪਾਂ ਨੂੰ ਕੀ ਪਤਾ ਜੀ।
ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਜਾਂ ਨਹੀਂ ਕਰਨਾ ਚਾਹੀਦਾ?
ਹਾਂਜੀ, ਕਰਨਾ ਤਾਂ ਹੁੰਦਾ ਹੀ ਹੈ।
ਕਿਉਂਕਿ ਉਹਨਾਂ ਨੂੰ ਆਸ ਸੀ, ਉਮੀਦ ਸੀ ਕਿ ਸਾਨੂੰ ਟਿਕਟ ਲੱਗੇਗੀ, ਸਾਡਾ ਨੰਬਰ ਲੱਗੇਗਾ ਜੀ।
ਹਾਂਜੀ, ਪਹਿਲਾਂ ਤਾਂ ਸੀਗਾ ਜੀ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਆ ਜੀ।
ਕੀ ਬਣਾ ਰਹੇ ਹੋ? ਸੱਥ ਦੇ ਵਿੱਚ ਚਰਚਾ ਚੱਲ ਰਹੀ ਹੈ ਫਿਰ ਰਾਜਨੀਤੀ ਦੀ।
ਹਾਂਜੀ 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 ਹਾਂਜੀ।
ਗਿੱਦੜਬਾਹਾ ਸੀਟ ਮਸ਼ਹੂਰ ਹੋ ਗਈ ਹੈ ਤੁਹਾਡਾ ਹਲਕਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਸ਼ਹੂਰ ਆ। ਹੂੰ।
ਕਿਵੇਂ ਲੱਗਦਾ, ਕੀ ਅਨੁਮਾਨ ਲੱਗਦਾ ਤੁਹਾਨੂੰ?
ਵੀ ਜਿੱਤਣਗੇ ਕੋਈ ਨਾ ਕੋਈ ਤੇ ਇੱਕ ਤੇ ਜਿੱਤ ਜੂਗਾ। ਹਾਂ।
ਇੱਕ ਤਾਂ ਜਿੱਤੂਗਾ ਹੀ ਜਿੱਤੂਗਾ, ਪਰ ਚਰਚਾਵਾਂ ਇੱਥੋਂ ਡਿੰਪੀ ਢਿੱਲੋਂ ਨੇ ਜਿਹੜੀਆਂ ਛੇੜ ਦਿੱਤੀਆਂ ਨੇ, ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਗਿੱਦੜਬਾਹਾ ਸੀਟ ਦੀ ਗੱਲ ਕਰੀਏ ਆਪਾਂ, ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ।
ਨਹੀਂ, ਜਿੱਤੂਗਾ ਜਿੱਤੂਗਾ ਜਿੱਤੂਗਾ।
ਡਿੰਪੀ ਢਿੱਲੋਂ ਜਿੱਤੇਗਾ ਜੀ?
ਹਾਂ ਹਾਂ ਹਾਂ।
ਪਰ ਸੁਖਬੀਰ ਸਿੰਘ ਬਾਦਲ ਇੱਥੋਂ ਚਰਚਾ ਚੱਲ ਰਹੀ ਹੈ ਕਿ ਲੜ ਸਕਦੇ ਆ ਚੋਣ।
ਲੜਨਗੇ, ਲੜ ਪੈਣਾ, ਲੜ ਪੈਣ, ਪਰ ਜਿੱਤਦੇ ਨਹੀਂ ਜੀ।
ਸੁਖਬੀਰ ਬਾਦਲ ਟੱਕਰ ਦੇ ਸਕਦਾ?
ਹੈਂ?
ਸੁਖਬੀਰ ਸਿੰਘ ਬਾਦਲ ਟੱਕਰ ਦੇ ਸਕਦੇ ਨੇ?
ਟੱਕਰ ਤਾਂ ਇਉਂ, ਉਹ ਪੈਸੇ ਵਾਲਾ ਬੰਦਾ ਹੈ, ਟੱਕਰ ਤਾਂ ਦੇ ਸਕਦਾ, ਪਰ ਜਿੱਤਣਾ ਮੁਸ਼ਕਲ ਆ।
ਹੂੰ ਹੂੰ ਪਰ ਦੂਜੇ ਪਾਸੇ ਕਾਂਗਰਸ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ ਅੰਮ੍ਰਿਤਾ ਵੜਿੰਗ ਦੀ।
ਕੋਈ ਨਹੀਂ ਜਾਂਦੀ ਨਾ।
ਹੂੰ
ਡਿੰਪੀ ਢਿੱਲੋਂ ਜਿੱਤੂਗਾ।
ਡਿੰਪੀ ਢਿੱਲੋਂ ਜਿੱਤੇਗਾ ਜੀ।
ਹਾਂ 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 ਹੂੰ ਹੂੰ ਹੂੰ।
ਡਿੰਪੀ ਢਿੱਲੋਂ ਨੇ ਸਹੀ ਕੀਤਾ ਆਮ ਆਦਮੀ ਪਾਰਟੀ 'ਚ ਜਾ ਕੇ?
ਇਹ ਤਾਂ ਉਹ ਪਰਮਾਤਮਾ ਨੂੰ ਪਤਾ ਹੈ ਵੀ ਸਹੀ ਕੀਤਾ ਕਿ ਗਲਤ ਕੀਤਾ, ਸਮਝ ਗਏ ਗੱਲ।
ਮਨਪ੍ਰੀਤ ਸਿੰਘ ਬਾਦਲ ਵੀ ਦਾਅਵਾ ਠੋਕ ਰਹੇ ਨੇ, ਕਹਿੰਦੇ ਗਿੱਦੜਬਾਹਾ ਸੀਟ ਤੋਂ ਟੱਕਰ ਦੇਵਾਂਗੇ ਅਸੀਂ ਭਾਜਪਾ ਨੂੰ। ਕਹਿੰਦਾ ਮੇਰਾ ਘਰ ਆ, ਇੱਥੋਂ ਲੋਕਾਂ ਨੇ ਪਹਿਲਾਂ ਵੀ ਮੈਨੂੰ ਜਿਤਾਇਆ।
ਪਹਿਲਾਂ ਜਿਤਾਤਾ ਜਿਵੇਂ ਜਿਤਾਤਾ, ਹੁਣ ਨਹੀਂ ਜਿਤਾਉਂਦੇ।
ਭਾਜਪਾ ਦਾ ਵੋਟ ਬੈਂਕ ਕਿਵੇਂ ਰਹਿ ਸਕਦਾ?
ਨਾ, ਇੱਕ ਵੀ ਨਹੀਂ ਪੈ ਸਕਦੀ।
ਇੱਕ ਵੀ ਨਹੀਂ ਪੈ ਸਕਦੀ।
ਹੂੰ।
ਕੀ ਗੱਲ, ਕੀ ਕਾਰਨ ਸਮਝਦੇ ਹੋ ਭਾਜਪਾ ਨੂੰ ਲੋਕ ਵੋਟ ਨਹੀਂ ਪਾਉਣਗੇ?
ਨਹੀਂ ਉਹਨੂੰ ਪਾਉਂਦੇ, ਭਾਜਪਾ ਨੂੰ ਨਹੀਂ ਪਾਉਂਦੇ।
ਜੀ ਜੀ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਪਿੰਡ ਦਾ ਵਿਕਾਸ ਹੋ ਰਿਹਾ? ਠੀਕ ਹੈ?
ਪਿੰਡ ਦਾ ਵਿਕਾਸ ਠੀਕ ਹੋ ਰਿਹਾ ਜੀ।
ਕਹਿੰਦੇ ਇੱਥੇ ਅਕਾਲੀ ਦਲ ਵੀ ਰਾਜ ਕਰਕੇ ਗਿਆ, ਕਾਂਗਰਸ ਨੇ ਵੀ ਰਾਜ ਕੀਤਾ, ਤੇ ਵਿਕਾਸ ਦੀ ਗੱਲ ਕਰੀਏ ਕਿਵੇਂ ਦਾ ਵਿਕਾਸ?
ਪਿੰਡਾਂ ਦੂਜੇ ਪਿੰਡਾਂ ਮੁਕਾਬਲੇ ਤਾਂ ਠੀਕ ਹੈ ਕੁੱਲ ਮਿਲਾ ਕੇ, ਪਰ ਜਿਵੇਂ ਪਿੰਡ ਵੱਡਾ ਸੀਗਾ ਉਨਾ ਨਹੀਂ ਹੋਇਆ ਗਾ।
ਪਿੰਡ ਵੱਡਾ ਸੀ, ਕਿੰਨੀ ਵੋਟ ਬੈਂਕ ਆ?
ਪਿੰਡ ਵੱਡਾ ਇੱਥੇ ਮੇਰੇ ਹਿਸਾਬ ਨਾਲ 7200 ਦੇ ਆਸੇ ਪਾਸੇ ਵੋਟ ਹੈਗੀ ਆਪਣੇ, 7000 7200 ਵੋਟ ਹੈਗੀ ਆ, ਜਿਹਦੇ 'ਚੋਂ 6500 6400 ਪੋਲ ਹੁੰਦੀ ਹਰੇਕ ਵਾਰੀ।
ਅਕਾਲੀ ਦਲ ਨੇ ਵਧੀਆ ਵਿਕਾਸ ਕੀਤਾ ਜਾਂ ਕਾਂਗਰਸ ਨੇ ਕੀਤਾ?
ਤੇ ਜ਼ਿਆਦਾ ਰਾਜ ਫਿਰ ਅਕਾਲੀਆਂ ਦਾ ਰਿਹਾ ਤਾਂ ਅਕਾਲੀਆਂ ਨੇ ਕਰਨਾ ਸੀਗਾ। ਹੁਣ ਜਿਹੜੀ ਹੈਗੀ ਆ ਆਮ ਆਦਮੀ ਵਧੀਆ ਕਰ ਰਹੀ ਹੈਗੀ ਹੈ 2-2.5 ਸਾਲਾਂ ਦੇ ਵਿੱਚ। ਪਹਿਲਾਂ ਨਹੀਂ ਚੱਲਿਆ, ਹੁਣ ਕੰਮ ਚੱਲੀ ਜਾਂਦਾ ਹੈਗਾ। ਬਾਕੀ ਕੁੱਲ ਮਿਲਾ ਕੇ ਜਿਹੜਾ ਹੈਗਾ ਜਿਹੜੀ ਸਰਕਾਰ ਹੁੰਦੀ ਹੈ ਮੌਜੂਦਾ ਕਰਦੀ ਹੈਗੀ ਹੈ। ਆਹ ਪਾਰਕ ਆ ਜਿਹੜਾ ਹੈਗਾ ਇਹ ਰਾਜਾ ਵੜਿੰਗ ਸਾਹਿਬ ਨੇ ਬਣਾਇਆ ਸੀਗਾ, ਸੱਥ ਬਣਾਤੀ ਸੀਗੀ ਜਦੋਂ MLA ਸੀਗੇ।
ਠੀਕ ਹੈ। ਕਿਵੇਂ ਲੱਗਦਾ ਚਰਚਾਵਾਂ, ਕਾਂਗਰਸ ਦੀ ਗੱਲ ਕਰੀਏ ਆਪਾਂ, ਅੰਮ੍ਰਿਤਾ ਵੜਿੰਗ ਦੀ ਹੈ, ਚਰਚਾਵਾਂ ਹੋ ਰਹੀਆਂ ਨੇ। ਦੂਜੇ ਪਾਸੇ ਡਿੰਪੀ ਢਿੱਲੋਂ ਚਲੇ ਗਏ ਨੇ, ਟਿਕਟ ਉਹਨਾਂ ਨੂੰ ਦੇ ਸਕਦੀ ਆਮ ਆਦਮੀ ਪਾਰਟੀ, ਤਾਂ ਸੁਖਬੀਰ ਸਿੰਘ ਬਾਦਲ ਦੀ ਵੀ ਚਰਚਾ ਚੱਲ ਰਹੀ ਹੈ। ਤੁਹਾਨੂੰ ਲੱਗਦਾ ਕਿਹਦੇ ਖਾਤੇ 'ਚ ਜਾ ਸਕਦੀ ਹੈ ਗਿੱਦੜਬਾਹਾ?
ਜ਼ਿਆਦਾ ਚਾਂਸ ਤਾਂ ਡਿੰਪੀ ਢਿੱਲੋਂ ਦੇ ਬਣ ਰਹੇ ਆ ਜੀ, ਹਾਂ, ਕਿਉਂਕਿ ਉਸ ਤੋਂ ਉਹਨਾਂ ਦਾ ਆਪਦਾ ਵੋਟ ਬੈਂਕ ਹੈਗਾ, ਕੁਛ ਜਿਹੜੇ ਹੈਗੇ ਪਹਿਲਾਂ ਝਾੜੂ ਦੇ ਵੋਟ ਜ਼ਿਆਦਾ ਹੈਗੇ ਇਸ ਏਰੀਏ 'ਚ।
ਝਾੜੂ ਦੇ ਜਿਹੜੇ ਵਰਕਰ ਸੀ ਜਿਨ੍ਹਾਂ ਨੂੰ ਟਿਕਟ ਦਿੱਤੀ ਜਾਣੀ ਸੀ, ਉਹਨਾਂ 'ਚ ਵੀ ਵਿਰੋਧ ਪਾਇਆ ਜਾ ਰਿਹਾ। ਉਧਰਲਾ ਵੋਟ ਬੈਂਕ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਜਾ ਕੇ ਲੋਕਾਂ ਦੇ ਵਿੱਚ ਵਿਰੋਧ ਕਰਾਂਗੇ, ਪ੍ਰਚਾਰ ਕਰਾਂਗੇ।
ਨਹੀਂ, ਉਹਨਾਂ ਨੂੰ ਪਾਰਟੀਆਂ ਕਵਰ ਕਰ ਲੈਣਗੀਆਂ। ਅਕਸਰ ਏਡੇ ਵੱਡੇ ਫੈਸਲੇ ਜਿਹੜੇ ਹੁੰਦੇ ਹੈਗੇ ਆ, ਮੁੱਖ ਮੰਤਰੀ ਜਿਹੜਾ ਹੈਗਾ ਪਿੰਡ 'ਚ ਆਇਆ ਫਿਰਦਾ ਹੈਗਾ ਆਪਣੇ ਏਰੀਏ 'ਚ, ਤਾਂ ਇਸੇ ਕੰਮ ਵਾਸਤੇ ਹੀ ਆਇਆ ਹੈਗਾ, ਠੀਕ ਨਾ? ਆਪਦੇ ਵੀਰ ਵਿਰੋਧੀ ਵਰਕਰ ਆ, ਉਹਨਾਂ ਨੂੰ ਸ਼ਾਂਤ ਕਰੂਗਾ।
ਇੱਕ ਮਾਲਵਾ ਨਹਿਰ ਕੱਢੀ ਜਾ ਰਹੀ ਹੈ, ਉਹਦਾ ਫਾਇਦਾ ਹੋ ਸਕਦਾ ਆਮ ਆਦਮੀ ਪਾਰਟੀ ਦੀ ਸਰਕਾਰ ਗਿੱਦੜਬਾਹਾ?
ਉਹਦਾ ਜੀ ਕੁੱਲ ਮਿਲਾ ਕੇ ਤਾਂ ਫਾਇਦਾ ਹੀ ਹੈਗਾ ਜੇ ਵੇਖੀਏ ਤਾਂ। ਪਾਣੀ ਜਿਹੜਾ ਹੁੰਦਾ ਹੈਗਾ, ਮੰਨ ਕੇ ਚਲੋ ਥੱਲੜਾ ਧਰਤੀ ਹੇਠਲਾ ਵੀ ਬਚਤ ਹੋ ਜੂਗੀ। ਦੂਜੇ ਨੰਬਰ 'ਤੇ ਜਿਹੜਾ ਨਹਿਰਾਂ 'ਚ ਪਾਣੀ ਜ਼ਿਆਦਾ ਬਰਬਾਦੀ ਕਰਦਾ ਜਾ ਕੇ ਆਪਣੇ ਫਿਰੋਜ਼ਪੁਰ ਵਾਲੇ ਸਾਈਡ ਜਿਹੜਾ, ਉਹ ਵੀ ਘਟੂਗਾ, ਕੁਛ ਆਊਗਾ ਤਾਂ, ਅਤੇ ਉਹਦੀ ਵਰਤੋਂ ਤਾਂ ਵਧੀਆ ਹੋ ਜੂਗੀ ਜੇਕਰ ਉਹ ਟਾਈਮ 'ਤੇ ਨਿਕਲ ਜਾਂਦੀ ਹੈਗੀ ਹੈ ਤਾਂ। ਅਤੇ ਉਹਦਾ ਜਿਹੜਾ ਹੈਗਾ ਮੌਜੂਦਾ ਸਰਕਾਰ ਨੂੰ ਲਾਭ ਵੀ ਹੋਊਗਾ, ਕਿਉਂਕਿ ਜਿਹੜਾ ਸਾਰਾ ਗਿੱਦੜਬਾਹੇ ਦਾ ਏਰੀਆ ਹੈਗਾ ਬਹੁਤ ਪਾਣੀ ਦੀ ਸ਼ਾਰਟ ਦੇ ਵਿੱਚ ਹੀ ਹੈਗਾ। ਲੋਕ ਜਿਹੜਾ ਹੈਗਾ ਨਹਿਰਾਂ 'ਚੋਂ ਪਾਣੀ ਚੱਕਦੇ ਹੈਗੇ, ਨਾਲੇ ਖਰਚਾ ਆਉਂਦਾ ਹੈਗਾ, ਸੋ ਸਿੱਧਾ ਮੋਘੇ ਰਾਹੀਂ ਲੱਗ ਜਾਣਾ।
ਪਰ ਪਿਛਲੀ ਵਾਰ ਤੁਸੀਂ ਕਹਿ ਰਹੇ ਹੋ ਕਿ ਡਿੰਪੀ ਢਿੱਲੋਂ ਦਾ ਜਿਹੜਾ ਵੋਟ ਬੈਂਕ ਆ ਵਧੇਗਾ, ਜਿੱਤ ਜਾਣਗੇ, ਪਰ ਰਾਜਾ ਵੜਿੰਗ ਪਿਛਲੀ ਵਾਰ ਜਿੱਤੇ ਸੀ, ਕਾਫੀ ਵੋਟਾਂ ਤੇ ਜਿੱਤੇ ਸੀ। ਪਰ ਰਾਜਾ ਵੜਿੰਗ ਕਹਿੰਦੇ ਖੁੱਲੇ ਦਿਲ ਦਾ ਬੰਦਾ ਹੈਗਾ ਤੇ ਲੋਕਾਂ ਦੇ ਨਾਲ ਖੁੱਲੀ ਗੱਲਬਾਤ ਕਰਦਾ, ਲੋਕਾਂ ਦੇ ਵਿੱਚ ਮੋਹ ਪਿਆਰ ਆ। ਤੁਹਾਨੂੰ ਲੱਗਦਾ ਕਿ ਰਾਜਾ ਵੜਿੰਗ ਹੈ ਜਿਹੜੇ ਉਹਨਾਂ ਨੂੰ ਮਾਤ ਦੇ ਦੇਣਗੇ ਡਿੰਪੀ ਢਿੱਲੋਂ, ਜੇਕਰ ਗੱਲ ਕੀਤੀ ਜਾਵੇ, ਜਾਂ ਡਿੰਪੀ ਢਿੱਲੋਂ ਉਹਨਾਂ ਨੂੰ ਮਾਤ ਦੇ ਦੇਣਗੇ?
ਨਹੀਂ, ਹੁਣ ਰਾਜੇ ਨੇ ਇਹਨੇ ਜੇ ਜਿੱਤੀ ਜਿਤਾਈ ਚੀਜ਼ ਛੱਡ ਕੇ ਲੁਧਿਆਣੇ ਜਾ ਵੜਿਆ ਤਾਂ ਉਹ ਪਹਿਲਾਂ ਵਾਲੀ ਪਕੜ ਨਹੀਂ ਰਹਿਣੀ ਜੀ। ਲੋਕੀ ਵੀ ਸਮਝਦਾਰ ਹੈਗੇ ਆ।
ਲੋਕਾਂ 'ਚ ਨਾਰਾਜ਼ਗੀ?
ਨਾਰਾਜ਼ਗੀ ਆਊਗੀ, ਫੁੱਲ ਆਊਗੀ ਜੀ। ਜਿੱਤਿਆ ਹੋਇਆ ਬੰਦਾ ਜਿਹੜਾ ਹੁੰਦਾ ਹੈਗਾ ਵੀ ਜੇ ਤਾਂ ਕੋਈ ਹਾਰਿਆ ਹੋਵੇ ਉਹ ਤਾਂ ਦੂਜੇ ਪਾਸੇ ਜਾਂਦਾ ਹੈਗਾ। ਇਹ ਤਾਂ ਫਿਰ ਆਪਦੀ ਪਾਰਟੀ ਤੌਰ ਤੇ ਜਾਂਦੇ ਹੈਗੇ। ਉਹ ਕੋਈ ਕਹਿੰਦਾ ਹੈਗਾ ਮੈਂ ਐਮਪੀ ਬਣ ਜਾ, ਕੋਈ ਕਹਿੰਦਾ ਐਮਐਲਏ ਬਣ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਹੈ।
ਫਿਰ ਸੱਥ 'ਚ ਬੈਠੇ ਹੋ, ਤਾਸ ਤੂਸ ਖੇਡਦੇ ਹੀ ਨਹੀਂ?
ਇਹ ਜੇ ਨਹੀਂ ਵਿਛਾਈ ਅੱਗੇ ਤਾਂ ਰੋਜ਼ ਖੇਡਦੇ ਸਾਂ।
ਅੱਗੇ ਰੋਜ਼ ਖੇਡਦੇ ਸੀ?
ਹਾਂ।
ਅੱਜ ਕਾਹਤੋਂ ਨਹੀਂ ਖੇਡੀ ਫਿਰ?
ਅੱਜ ਕੋਈ ਆਇਆ ਨਹੀਂ ਨਵਾਂ, ਬੰਦੇ ਥੋੜੇ ਆਏ ਆ।
ਕੀ ਗੱਲ, ਸੱਥਾਂ ਦੀ ਰੌਣਕ ਕਿਉਂ ਘਟਦੀ ਜਾ ਰਹੀ ਹੈ ਜੀ ਬਾਪੂ?
ਕੀ ਪਤਾ ਹੀ ਹੈ, ਆਥਣੇ ਤਾਂ ਬਹੁਤ ਹੋ ਜਾਂਦੇ ਇਕੱਠੇ।
ਕਿੰਨੇ ਬੱਚੇ ਆ ਬਾਪੂ?
ਇੱਕੋ ਹੀ ਆ।
ਵਿਦੇਸ਼ ਚਲਾ ਗਿਆ ਫਿਰ ਕਿ ਨਹੀਂ ਗਿਆ?
ਨਹੀਂ, ਉਹ ਤਾਂ ਇੱਥੇ ਹੀ ਆ।
ਇੱਥੇ ਹੀ ਹੈ। ਤੇ ਕਿਵੇਂ ਆ, ਕਿੰਨੇ ਕਿੱਲੇ ਜ਼ਮੀਨ ਆ?
ਜ਼ਮੀਨ 3 ਕਿੱਲੇ ਆ।
ਟਾਈਮ ਪਾਸ ਹੋ ਜਾਂਦਾ ਚੰਗਾ?
ਵਧੀਆ ਵਧੀਆ, ਕਿਰਪਾ ਗੁਰੂ ਦੀ।
ਨਾਲੇ ਕਿਸਾਨ ਕਹਿ ਦਿੰਦੇ ਆ ਟਾਈਮ ਪਾਸ ਨਹੀਂ ਹੁੰਦਾ ਜੀ।
ਉਹ ਐਵੇਂ ਫਿਰ ਜਿਹੜੇ ਜਿਨ੍ਹਾਂ ਦੇ ਕੋਈ ਨਜਾਇਜ਼ ਖਰਚੇ ਆ, ਕਿ ਕਿਸੇ ਤੇ ਕੋਈ ਆਫਤ ਪੈ ਜੇ, ਉਹਦਾ ਹੈ।
ਬਾਪੂ, ਕਿੰਨਾ ਪੜਿਆ ਬੱਚਾ ਆਪਣਾ ਜੀ?
ਉਹ ਤਾਂ ਆਪਣਾ 10 ਪੜਿਆ ਸੀ।
ਜੀ।
ਘਰੇ ਵਾਹੀ ਦਾ ਕੰਮ ਕਰਦੇ।
ਘਰੇ ਵਾਹੀ ਦਾ ਕੰਮ।
ਹਾਂ ਹਾਂ।
ਵਿਦੇਸ਼ਾਂ ਦੇ ਵੱਲ ਨੌਜਵਾਨੀ ਕੂਚ ਕਰ ਰਹੀ ਹੈ, ਕਿਵੇਂ ਲੱਗਦਾ ਤੁਹਾਨੂੰ, ਜਾਣਾ ਚਾਹੀਦਾ ਜਾਂ ਇੱਥੇ ਰਹਿਣਾ ਚਾਹੀਦਾ?
ਵੀ ਇਸ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ, ਐਵੇਂ ਤੈਨੂੰ ਆਖਦੇ।
ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ ਆਪਾਂ, ਕਿਵੇਂ ਉਹਨਾਂ ਦਾ ਰਾਜ ਚੰਗਾ ਰਿਹਾ ਜਾਂ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰਾਜ?
ਵੀ ਕਿਹਨਾਂ ਤਾਂ ਆਮ ਪਾਰਟੀ ਦੀ ਸਰਕਾਰ ਚੰਗੀ ਲੱਗਦੀ ਆ, ਲਾਈਟ ਲੂਟ ਵਾਧੂ ਦੇਈ ਜਾਂਦੀ ਆ।
ਬਿਜਲੀ ਵਾਧੂ ਦਿੰਦੇ ਆ।
ਹਾਂ ਹਾਂ।
ਠੀਕ ਹੈ।
600 ਯੂਨਿਟ ਮਾਫ ਆ। ਕਿਸੇ ਟਾਈਮ ਏਸੀ ਵਾਲੇ ਨੂੰ ਆਉਂਦਾ ਬਿੱਲ, ਦੂਜੇ ਨੂੰ ਤਾਂ ਬਿੱਲ ਨਹੀਂ ਆਉਂਦਾ।
ਚੰਗਾ ਰਿਹਾ, ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਤੇ ਖਰਾ ਉਤਰਦੇ ਨਜ਼ਰ ਆ ਰਹੇ ਆਮ ਆਦਮੀ?
ਹਾਂ, ਹਜੇ ਤਾਂ ਚੰਗੇ ਆ, ਅਗਾਂਹ ਵੇਖੋ।
ਨੌਕਰੀਆਂ ਵੀ ਕਹਿੰਦੇ ਬੜੀਆਂ ਦੇ ਦਿੱਤੀਆਂ।
ਉਸ ਬਾਰੇ ਤਾਂ ਨਹੀਂ ਆਪਾਂ ਨੂੰ ਪਤਾ, ਆਪਾਂ ਤਾਂ ਅਨਪੜ੍ਹ ਬੰਦੇ ਆ, ਇੰਨਾ ਨਹੀਂ।
ਪਿੰਡ ਦੀ ਕਿੰਨੀ ਆਬਾਦੀ ਹੈ?
ਇਹ ਤਾਂ ਨਹੀਂ ਕਹਿ ਸਕਦੇ, ਪਤਾ ਨਹੀਂ ਆਪਾਂ ਨੂੰ।
ਠੀਕ ਹੈ। ਹਾਂ, ਕਿੰਨੀ?
6500 ਵੋਟ ਆ।
6500 ਵੋਟ। ਸੱਥ ਦੇ ਵਿੱਚ ਕਿੰਨੀ ਨਜ਼ਰ ਆ ਜਾਂਦੀ ਤਕਰੀਬਨ ਦੇ ਵਿੱਚ ਡੇਲੀ ਦੇ ਰੂਟੀਨ ਚ ਕਿੰਨੀ ਕੁ ਆ ਜਾਂਦੀ?
ਜਾਂ ਆਮ ਘਰਾਂ ਦੇ ਬੰਦੇ ਬਹਿ ਜਾਂਦੇ ਆ ਕੇ।
10 ਤੋਂ 15, 25। ਪਹਿਲਾਂ ਇਹਨਾਂ ਸੱਥਾਂ ਦੀ ਰੌਣਕ ਜ਼ਿਆਦਾ ਹੁੰਦੀ ਸੀ, ਹੁਣ ਕਿਉਂ ਘਟਦੀ ਨਜ਼ਰ ਆ ਰਹੀ?
ਕੀ ਕਹਿ ਸਕਦੇ, ਕੋਈ ਬਾਹਰ ਬੂਰ ਤੁਰੇ ਜਾਂਦੇ ਜਾਂ।
ਕਿੰਨੇ ਬੱਚੇ ਆ ਤੁਹਾਡੇ?
ਇੱਕ ਮੁੰਡਾ ਹੀ ਹੈ।
ਕਿੰਨੇ ਸਾਲ?
ਹੈਗਾ 18 ਸਾਲ ਦਾ।
18 ਸਾਲ ਦਾ, ਇੱਕੋ ਬੇਟਾ ਹੀ ਹੈ ਬਸ। ਕਿਵੇਂ ਪੰਜਾਬ ਦੇ ਵਿੱਚ ਰਹਿਣ ਦੀ ਮਨ ਦੇ ਵਿੱਚ ਇੱਛਾ ਰੱਖੀ ਹੈ ਉਹਨਾਂ ਨੇ ਜਾਂ ਵਿਦੇਸ਼ ਦੇ ਵੱਲ ਕੂਚ ਕੀਤਾ ਜਾਵੇ?
ਕੋਈ ਕਹਿ ਨਹੀਂ ਸਕਦੇ ਕੀ ਕਰੂਗਾ।
ਕਿੰਨਾ ਪੜਿਆ?
10।
10। ਕਿੰਨੀ ਜ਼ਮੀਨ ਤੁਹਾਡੇ ਕੋਲ?
ਸਾਡੇ ਕੋਲੇ ਸਵਾ ਕਿੱਲਾ ਥਾਂ।
ਗੁਜ਼ਾਰਾ ਹੋ ਜਾਂਦਾ?
ਵਧੀਆ।
ਕਿਵੇਂ ਕਾਫੀ ਜਗ੍ਹਾ ਤੇ ਇਹ ਵੀ ਆਖਿਆ ਜਾਂਦਾ ਕਿ ਕਿਸਾਨ ਦੀ ਜਿਹੜੀ ਜੂਨ ਆ ਬਹੁਤ ਬੁਰੀ ਹੈ, ਗੁਜ਼ਾਰਾ ਨਹੀਂ ਹੁੰਦਾ। ਤੁਸੀਂ ਕਹਿੰਦੇ ਹੋ ਸਵਾ ਕਿੱਲੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ?
ਹੋਈ ਜਾਂਦਾ, ਟਾਈਮ ਪਾਸ ਹੋਈ ਜਾਂਦਾ।
ਠੀਕ ਹੈ। ਕੀ ਕੰਮ ਕਰਦੇ ਹੋ?
ਖੇਤੀ ਦਾ ਕਰਦੇ ਆ, ਕੋਈ ਕਿਰਾਏ ਕੱਪੇ ਦਾ ਕਰਦੇ ਆ।
ਠੀਕ ਹੈ, ਗੁਜ਼ਾਰਾ ਹੋ ਜਾਂਦਾ। ਜੇਕਰ ਗੱਲ ਕੀਤੀ ਜਾਵੇ ਗਿੱਦੜਬਾਹਾ ਹਲਕੇ ਦੀ, ਗਿੱਦੜਬਾਹਾ ਹਲਕੇ ਦੇ ਵਿੱਚ ਅਕਾਲੀ ਦਲ ਨੇ ਵੀ ਰਾਜ ਕੀਤਾ, ਕਾਂਗਰਸ ਨੇ ਵੀ ਰਾਜ ਕੀਤਾ। ਕਿਵੇਂ ਲੱਗਦਾ ਤੁਹਾਨੂੰ, ਉਹਨਾਂ ਦੋਨਾਂ ਦਾ ਰਾਜ ਚੰਗਾ ਸੀ ਜਾਂ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਹੁਣ ਚੰਗਾ ਹੈ, ਵਧੀਆ ਰਾਜ ਆ। ਆਮ ਪਾਰਟੀ ਦਾ ਵੀ ਵਧੀਆ ਰਾਜ ਆ।
ਚੰਗੇ ਕੰਮ ਹੋ ਰਹੇ ਆ?
ਹੋ ਰਹੇ ਆ।
ਖੁਸ਼ ਹੋ ਆਮ ਆਦਮੀ ਪਾਰਟੀ?
ਖੁਸ਼ ਹਾਂ।
ਠੀਕ ਹੈ। ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਆਮ ਆਦਮੀ ਪਾਰਟੀ, ਪਹਿਲਾਂ ਡਿੰਪੀ ਢਿੱਲੋਂ ਦੀ ਗੱਲ ਕਰਦੇ ਹਾਂ ਆਪਾਂ। ਡਿੰਪੀ ਢਿੱਲੋਂ ਦੋ ਵਾਰੀ ਇੱਥੋਂ ਹਾਰ ਜਾਂਦੇ ਨੇ ਗਿੱਦੜਬਾਹਾ ਹਲਕੇ ਤੋਂ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ, ਕਿ ਲੱਗਦਾ ਜਿੱਤ ਜਾਣਗੇ?
ਕੋਈ ਕਹਿ ਨਹੀਂ ਸਕਦੇ ਇਹਦੇ ਬਾਰੇ।
ਕੁਛ ਨਹੀਂ ਕਹਿ ਸਕਦੇ?
ਨਹੀਂ।
ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੇ ਘਰ ਵਾਲੀ ਦੀ ਚਰਚਾ ਹੋ ਰਹੀ ਹੈ ਗਿੱਦੜਬਾਹਾ ਹਲਕੇ ਤੋਂ, ਟੱਕਰ ਦੇ ਸਕਦੀ ਹੈ?
ਵੇਖੋ, ਤਿੰਨਾਂ ਦਾ ਮੁਕਾਬਲਾ ਹੀ ਆ।
ਮੁਕਾਬਲਾ ਕਿਹਦਾ ਮੰਨਦੇ ਹੋ ਤੁਸੀਂ, ਕਿਹੜੀ ਕਿਹੜੀ ਪਾਰਟੀ?
ਤਿੰਨੇ ਪਾਰਟੀਆਂ ਦੇ ਹੈਗੇ।
ਤਿੰਨਾਂ ਦਾ ਮੁਕਾਬਲਾ। ਜੀ। ਗੱਲਬਾਤ ਕਰਾਂਗੇ, ਵੀਰ ਹੋਰ ਵੀ ਮੌਜੂਦ ਹੈ ਇੱਥੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਬੰਦਾ ਤੂੰ ਠੀਕ ਲੱਗਦਾ ਮੈਨੂੰ, ਪੂਰਾ ਚਿੱਬੜ ਕੱਢੇਗਾ ਹਨਾ?
ਨਹੀਂ, ਮੈਂ ਨਹੀਂ ਕੱਢਿਆ ਜੀ।
ਅੱਛਾ, ਹਾਂ।
ਮੈਂ ਤਾਂ ਵਾਹੀ ਵਾਲਾ, ਵਾਹੀ ਵਾਲਾ।
ਕਿਵੇਂ ਵਾਹੀ ਕਰਦਾ? ਵਾਹੀ ਕਰਦੇ ਆ ਸਾਰੇ, ਵਾਹੀ ਕਰਦੇ ਹੁੰਦੇ ਆ।
ਹਾਂ, ਵਾਹੀ ਆ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਗਿੱਦੜਬਾਹਾ ਸੀਟ ਤੋਂ?
ਦੇਖੋ, ਮੁਕਾਬਲਾ
ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ?
ਤਿੰਨਾਂ ਦਾ ਹੀ।
ਤਿੰਨਾਂ ਦਾ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ।
ਅਕਾਲੀਆਂ ਦਾ।
ਭਾਜਪਾ ਦਾ ਕਿਵੇਂ, ਮਨਪ੍ਰੀਤ ਬਾਦਲ ਇੱਥੇ ਰਹਿਣਗੇ?
ਦੇਖੋ, ਹਾਲੇ ਆਇਆਂ ਤੋਂ ਪਤਾ ਲੱਗੂ, ਜਿਵੇਂ ਅੱਗੇ ਅੱਗੇ ਗੰਨੇ ਵਾਲਿਆਂ ਦੀ ਹਵਾ ਬਣ ਗਈ ਸੀ ਆ, ਬਾਅਦ ਚ ਪਹਿਲਾਂ ਦੇ ਝਾੜੂ ਜਿੱਤੂ।
ਹਾਂਜੀ, ਆਇਆਂ ਤੋਂ ਪਤਾ ਲੱਗ।
ਆਇਆਂ ਤਾਂ ਕੈਂਡੀਡੇਟ ਖੜੇ ਹੋਇਆਂ ਤਾਂ ਪਤਾ ਲੱਗੂ।
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਕਿਵੇਂ ਠੀਕ ਕੀਤਾ ਉਹਨਾਂ ਨੇ ਫੈਸਲਾ? ਠੀਕ ਹੈ ਉਹਨਾਂ ਦਾ?
ਮਰਜ਼ੀ ਅਗਲੇ ਦੀ ਕੋਈ। ਬਾਕੀ ਹਾਲੇ ਜਦੋਂ ਜਾਊਗਾ ਅੱਜ ਐਲਾਨ ਹੋ।
ਅੱਜ ਮੁੱਖ ਮੰਤਰੀ ਜੁਆਇਨ ਕਰਵਾਉਣਗੇ ਉਹਨਾਂ ਨੂੰ।
ਹਾਂ, ਵੇਖੋ ਕੀ ਬਣਦਾ।
ਜੇਕਰ ਗੱਲ ਕੀਤੀ ਜਾਵੇ ਗਿੱਦੜਬਾਹਾ ਹਲਕੇ ਦੀ, ਮੱਲਣ ਪਿੰਡ ਦੀ ਗੱਲ ਕਰ ਲੈਂਦੇ ਹਾਂ ਆਪਾਂ ਤੁਹਾਡੇ ਦੀ, ਵਿਕਾਸ ਇੱਥੇ ਅਕਾਲੀ ਦਲ ਨੇ ਚੰਗਾ ਕੀਤਾ ਜਾਂ ਕਾਂਗਰਸ ਨੇ? ਦੋਨਾਂ ਪਾਰਟੀਆਂ ਦਾ ਰਾਜ ਰਿਹਾ।
ਕਰਿਆ ਅਕਾਲੀ ਦਲ ਨੇ ਵੀ ਆ, ਕਾਂਗਰਸ ਨੇ ਵੀ ਕਰਿਆ, ਹੁਣ ਝਾੜੂ ਵਾਲੇ ਵੀ ਚੰਗਾ ਕਰ।
2.5 ਸਾਲਾਂ ਦੇ ਵਿੱਚ ਕੁਝ ਚੰਗਾ ਕੰਮ ਹੋਇਆ ਮੱਲਣ ਦੇ ਵਿੱਚ?
ਹਾਂ, ਠੀਕ ਆ, ਲਾਈਟ ਆਈ ਜਾਂਦੀ ਜੱਟਾਂ ਨੂੰ ਤਾਂ, ਤੇ ਬਾਕੀ ਆ ਯੂਨਿਟ ਮਾਫ ਆ 600। ਹੋਰ ਜਿਹੜਾ ਕਰਨਗੇ ਉਹ ਬਾਅਦ ਚ ਲੱਗ ਜੂ ਪਤਾ ਕੀ ਕਰਨਗੇ।
ਹੁਣ 2 ਸਾਲ ਰਹਿ ਗਏ ਉਹਨਾਂ ਕੋਲ ਤਾਂ ਬਸ।
ਵੇਖੋ ਕੀ ਕਰਨਗੇ।
ਲੱਗਦਾ ਤੁਹਾਨੂੰ ਹੋਰ ਚੰਗਾ ਹੋ ਜਾਊਗਾ?
ਕਰਨਗੇ ਉਹ ਤਾਂ ਆਂਦੇ ਕਰਾਂਗੇ।
ਅੱਛਾ, ਪਰ ਸੀਐਮ ਭਗਵੰਤ ਮਾਨ ਨੂੰ ਜਿਸ ਹਿਸਾਬ ਨਾਲ ਬਦਲਾਵ ਲੈ ਕੇ ਆਂਦਾ ਸੀ, ਵੋਟਾਂ ਲੋਕਾਂ ਨੇ ਪਾਈਆਂ, ਮਸ਼ੀਨਾਂ ਹੈਕ ਤੱਕ ਕਰ ਦਿੱਤੀਆਂ ਬਟਨ ਦੱਬ ਦੱਬ ਕੇ, ਉਸ ਤਰੀਕੇ ਦੇ ਨਾਲ ਕੰਮ ਹੋਇਆ ਲੱਗਦਾ?
ਕਰੀ ਜਾਂਦੇ ਆ, ਉਹਦਾ ਇਹ ਵੱਟ ਵੱਟ ਕੱਢੀ ਹੋਣੇ।
ਤੁਹਾਨੂੰ ਲੱਗਦਾ ਵੱਟ ਕੱਢਿਆ?
ਉਹ ਤਾਂ ਆਂਦੇ ਹੁਣ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਚੰਗੇ ਆ?
ਕੁਛ ਚੰਗੇ ਵੀ ਆ, ਕੁਛ ਨਹੀਂ ਵੀ ਚੰਗੇ।
ਕਿਹੜੇ ਚੰਗੇ ਆ ਤੇ ਕਿਹੜੇ ਨਹੀਂ ਚੰਗੇ?
ਚੰਗੇ ਤਾਂ ਇਹ ਆ ਜਿਹੜੀ ਕੋਈ ਲਾਈਟ ਲੂਟ ਜ਼ਿਮੀਂਦਾਰਾਂ ਨੂੰ ਦੇਤੀ। ਮਾੜੇ ਇਹ ਆ ਜਿਹੜਾ ਚਿੱਟਾ ਬੰਦ ਨਹੀਂ ਹੋਇਆ ਸਰਕਾਰਾਂ ਤੋਂ, ਉਹੀ ਕੰਮ ਚੱਲੀ ਜਾਂਦਾ, ਲੋਕਾਂ ਦੇ ਜਵਾਕ ਮਰੀ ਜਾਂਦੇ ਆ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਆਏ ਦਿਨ ਕਹਿ ਦਿੰਦੀ ਹੈ, ਪਿਛਲੀ 15 ਅਗਸਤ ਤੇ ਕਹਿਤਾ ਸੀ ਕਿ ਅਸੀਂ ਭਾਈ ਆਹ ਫੈਸਲਾ ਕਰ ਲਿਆ, ਹੁਣ ਐਨੇ ਦਿਨਾਂ 'ਚ ਚਿੱਟਾ ਖਤਮ ਹੋ ਜੂ, ਤੇ ਹੁਣ ਫੇਰ ਉਹਨਾਂ ਨੇ ਫੈਸਲਾ ਕਰ ਲਿਆ ਕਿ ਭਈ ਹੁਣ ਚਿੱਟਾ ਖਤਮ ਹੋ ਜੂ।
ਕਹਿਣ ਕਹਾਉਣ ਦੀਆਂ ਗੱਲਾਂ ਨਾ ਇਹ, ਜਾਂ ਤਾਂ ਕੁਛ ਗਰਾਊਂਡ 'ਤੇ ਕਿਸੇ ਨੂੰ ਕਰਕੇ ਵਿਖਾਉਣ, ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦੇ।
ਖੁਸ਼ ਨਜ਼ਰ ਆਏ ਆ ਲੋਕ ਥੋੜਾ ਬਹੁਤਾ?
ਕੋਈ ਬਾਹਲਾ ਨਹੀਂ।
ਗਿੱਦੜਬਾਹਾ ਹਲਕੇ ਦੀ ਗੱਲ ਕਰੀਏ, ਤੁਹਾਡਾ ਮੱਲਣ ਪਿੰਡ ਆ, ਅਕਾਲੀ ਦਲ ਨੇ ਰਾਜ ਕੀਤਾ ਇੱਥੋਂ, ਕਾਂਗਰਸ ਨੇ ਰਾਜ ਕੀਤਾ, ਕਿੰਨਾ ਦਾ ਕਾਰਜਕਾਲ ਚੰਗਾ?
ਸਾਨੂੰ ਤਾਂ ਅਕਾਲੀ ਦਲ ਦਾ ਵਧੀਆ ਰਿਹਾ, ਸਾਡੇ 18-18 ਹਜ਼ਾਰ 'ਚ ਮੋਟਰਾਂ ਲਵਾਤੀਆਂ। ਜੋ ਕੋਈ ਮੰਡੀ ਦਾ ਕੰਮ ਸੀ, ਕੋਈ ਛੱਪੜ 'ਚ ਪਾਈਪ ਲਾਈਨ ਪਾਈ ਆ, 2 ਕਰੋੜ ਰੁਪਈਆ ਲਾਇਆ, ਅਕਾਲੀ ਦਲ ਨੇ ਪਵਾਈ ਆ।
ਡਿੰਪੀ ਢਿੱਲੋਂ ਦੇ ਦੁਆਰਾ ਹੁੰਦੇ ਸੀ ਇਹ ਕੰਮ?
ਹਾਂ, ਡਿੰਪੀ ਢਿੱਲੋਂ ਸੀਗਾ ਪਾਰਟੀ 'ਚ, ਪਰ ਜੇ ਮੁੱਖ ਮੰਤਰੀ ਦਾ ਇਰਾਦਾ ਸੀ ਤਾਂ ਫੇਰ ਹੀ ਹੁੰਦੇ ਸੀ। ਡਿੰਪੀ ਢਿੱਲੋਂ ਕੀ ਕਰਾ ਲੈਂਦਾ ਇਕੱਲਾ, ਜੇ ਮੁੱਖ ਮੰਤਰੀ ਦਾ ਇਰਾਦਾ ਹੀ ਨਾ ਹੁੰਦਾ।
ਹੁਣ ਡਿੰਪੀ ਢਿੱਲੋਂ ਉਧਰ ਚਲੇ ਗਏ, ਕਿ ਵਰਕਰ ਆ ਜਿਹੜੇ ਅਕਾਲੀ ਦਲ ਦੇ ਪੱਕੇ ਵਰਕਰ ਸੀ, ਕਿ ਉਹ ਵੀ ਉਹਨਾਂ ਦੇ ਨਾਲ ਚਲੇ ਜਾਣਗੇ ਅਕਾਲੀ ਦਲ?
ਨਹੀਂ ਜਾਂਦੇ, ਨਹੀਂ ਜਾਂਦੇ। ਸਾਡੇ 1950 ਵੋਟ ਪਈ ਸੀ ਮੱਲਣ ਚੋਂ।
ਮੱਲਣ ਚੋਂ?
ਹਾਂ 100 ਵੱਧ ਪਈ ਸੀ, ਝਾੜੂ ਨੂੰ 1850 ਪਈ ਸੀ, ਅਕਾਲੀ ਦਲ ਨੂੰ 1950 ਪਈ ਸੀ, ਤੇ ਹੁਣ 1950 ਨਹੀਂ ਪੈਂਦੀ।
ਜੀ। ਕਿਵੇਂ ਲੱਗਦਾ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ, ਦੂਜੇ ਪਾਸੇ ਜਿਹੜੇ ਝਾੜੂ ਦੇ ਵਰਕਰ ਸੀ ਜਿਨ੍ਹਾਂ ਨੂੰ ਟਿਕਟ ਮਿਲਣੀ ਸੀ ਉਹਨਾਂ 'ਚ ਵੀ ਵਿਰੋਧ ਪਾਇਆ ਜਾ ਰਿਹਾ ਕਿਤੇ ਨਾ ਕਿਤੇ?
ਬਿਲਕੁਲ ਵਿਰੋਧ ਹੈ ਜੀ, ਜਿਹਦਾ ਹੱਕ ਮਾਰਤਾ ਉਹਨੇ ਵਿਰੋਧ ਕਰਨਾ ਹੀ ਆ। ਜਾਇਜ਼ ਵੀ ਆ ਵਿਰੋਧ ਉਹਨਾਂ ਦਾ। ਜਿਨ੍ਹਾਂ ਨੇ ਅਕਾਲੀ ਦਲ ਦੇ ਵਰਕਰਾਂ ਨੇ ਇਹਨੂੰ ਫੰਡ ਦਿੱਤਾ, ਇਹਦੇ ਨਾਲ ਤੁਰੇ, ਜੁੱਤੀਆਂ ਤਰਾਈਆਂ, ਉਹਨਾਂ ਦਾ ਕੀ ਕਸੂਰ ਆ? ਇਹ ਤਾਂ ਆਪਦੇ ਲਾਲਚ ਮਾਰਾ ਉੱਠ ਗਿਆ ਉੱਥੇ। ਜਿਹੜੇ ਵਰਕਰ ਆ ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਕੌਣ ਜ਼ਿੰਮੇਵਾਰ ਆ?
ਤੇ ਲੀਡਰ ਤਾਂ ਇਸੇ ਤਰ੍ਹਾਂ ਦਲ ਬਦਲ ਲੈਂਦੇ ਨੇ ਤੇ ਲੋਕ ਆ ਜਿਹੜੇ ਉੱਥੇ ਖੜੇ ਰਹਿੰਦੇ ਨੇ, ਕਈ ਤਾਂ ਪਿੰਡਾਂ ਦੇ ਵਿੱਚ ਭੋਗ ਤੱਕ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਆਪਸ ਦੇ ਵਿੱਚ ਜਦੋਂ ਬੂਥਾਂ ਤੇ ਬੈਠਦੇ ਨੇ ਲੜਾਈਆਂ ਪਾ ਲੈਂਦੇ ਨੇ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਲੋਕ ਦਲ ਬਦਲੂਆਂ ਨੂੰ ਬਾਹਲਾ ਮੂੰਹ ਨਹੀਂ ਲਾਉਂਦੇ ਹੁਣ ਜੀ। ਬਦਲ ਤਾਂ ਲੈਂਦੇ ਆ ਕੁਝ ਸਮੇਂ ਵਾਸਤੇ, ਕੋਈ 2 ਸਾਲਾਂ ਵਾਸਤੇ ਵੀ ਤਰਦੀ ਤਰਦੀ ਮਲਾਈ ਲਾ ਲਗੇ, ਪਰ ਲੋਕ ਮੂੰਹ ਨਹੀਂ ਲਾਉਂਦੇ, ਲੋਕ ਬਹੁਤ ਸਮਝਦਾਰ ਆ।
ਕੀ ਕਾਰਨ ਸਮਝਦੇ ਹੋ ਡਿੰਪੀ ਢਿੱਲੋਂ ਦਾ ਅਕਾਲੀ ਦਲ ਨੂੰ ਛੱਡ ਕੇ ਜਾਣਾ ਤੇ ਝਾੜੂ ਦੇ ਵਿੱਚ ਜਾਣਾ?
ਡਿੰਪੀ ਢਿੱਲੋਂ ਦਾ ਇਹੀ ਹੈ ਜੀ, ਉਹਨਾਂ ਨੇ 2 ਵਾਰੀ ਵਿਧਾਨ ਸਭਾ ਦੀ ਅਕਾਲੀ ਦਲ ਨੇ ਟਿਕਟ ਦਿੱਤੀ, ਇਹ ਤੋਂ ਵੱਧ ਕੀ ਦੇ ਸਕਦੇ ਆ? 12 ਸਾਲ ਹਲਕਾ ਇੰਚਾਰਜ ਲਾਈ ਰੱਖਿਆ। ਕੁਛ ਲਾਲਚੀ ਆ, ਕੋਈ ਬੱਸਾਂ ਚਲਾ ਲਾਂਗੇ, ਕੋਈ ਕੰਮ ਲੈ ਲਾਂਗੇ। ਕੋਈ ਅਕਾਲੀ ਦਲ ਦੀ ਤਾਂ ਬਹੁਤ ਬਾਹਲੀ ਵੱਡੀ ਡਿੰਪੀ ਢਿੱਲੋਂ ਨੂੰ ਲੈ ਕੇ ਗਲਤੀ ਨਹੀਂ ਲੱਗਦੀ। ਚੱਲ ਹੋਰ ਚ ਮੰਨ ਲੈਂਦੇ ਹਾਂ ਕੋਈ ਗਲਤੀਆਂ ਹੋਣਗੀਆਂ, ਇਹਦੇ ਨਾਲ ਤਾਂ ਕੋਈ ਬਾਹਲੀ ਵੱਡੀ ਗਲਤੀ ਨਹੀਂ ਕੀਤੀ ਸਾਡੇ ਮੁਤਾਬਕ ਤਾਂ।
ਇਹ ਕਿਵੇਂ ਲੱਗਦਾ ਤੁਹਾਨੂੰ, ਮੈਚ ਫਸਮਾ ਹੋ ਸਕਦਾ ਇੱਥੋਂ?
ਨਹੀਂ, ਇਹ ਸੁਖਬੀਰ ਬਾਦਲ ਆ ਗਿਆ ਤਾਂ ਜਿੱਤੂਗਾ, ਪੱਕਾ ਪੱਕਾ 101%।
ਜਿੱਤ ਜਾਣਾ ਰਾਜੇ ਵੜਿੰਗ ਦੀ ਵੀ ਚਰਚਾ ਹੋ ਰਹੀ ਹੈ ਕਿ ਅਮਰਤਾ ਵੜਿੰਗ ਇੱਥੋਂ ਖੜੇ ਹੋਣਗੇ।
ਨਹੀਂ ਹੁੰਦੇ ਜੀ, ਇੱਥੋਂ ਵੱਡੀ ਚਾਂਸ ਨਿੰਦਰ ਕੌਣੀ ਦੇ ਆ।
ਜੀ। ਕਿਵੇਂ ਲੱਗਦਾ ਮਾਲਵਾ ਨਹਿਰ ਕੱਢਣ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫਾਇਦਾ ਹੋਊਗਾ? ਵੋਟ ਬੈਂਕ ਆ ਜਿਹੜਾ ਉਹ ਵੱਧ ਸਕਦਾ ਆਮ ਆਦਮੀ ਪਾਰਟੀ?
ਨਹੀਂ ਜੀ, ਉਹ ਤਾਂ ਜਦੋਂ ਨਿਕਲੂਗਾ ਉਦੋਂ ਬਾਅਦ ਫਾਇਦਾ ਹੋਊਗਾ, ਪਹਿਲਾਂ ਤਾਂ ਲਾ ਰਹੀ ਆ।
ਲੋਕ ਇਸ ਝਾਂਸੇ 'ਚ ਵੋਟਾਂ ਪਾ ਦੇਣਗੇ ਕਿ ਆ ਮਾਲਵਾ ਨਹਿਰ ਨਿਕਲੂ?
ਨਾ ਨਾ, ਬਿਲਕੁਲ ਗਲਤ ਹੋਊਗੀ। ਲੋਕ ਪਿੰਡਾਂ ਦੇ ਲੋਕਾਂ ਨਾਲ ਜੁੜੇ ਆ, ਜਿਹੜਾ ਕਿਸੇ ਦੇ ਕੋਈ ਕੰਮ ਧੰਦਾ ਆਉਂਦਾ ਉਹਨੂੰ ਵੋਟ ਪਾਉਂਦੇ ਆ ਲੋਕ। ਸਹੀ ਲੋਕ ਵੀ ਨਹੀਂ ਲੀਡਰਾਂ ਨਾਲ ਬਾਹਲੇ ਜੁੜੇ।
ਪਿੰਡ ਦੇ ਲੋਕਾਂ ਨਾਲ ਲੋਕ ਜੁੜੇ ਆ, ਜਿਹੜਾ ਕਿਸੇ ਨੂੰ ਕੋਈ ਕੰਮ ਧੰਦਾ ਦਿੰਦਾ।
ਜਿਹੜਾ ਕੰਮ ਧੰਦਾ ਕਿਵੇਂ ਭ੍ਰਿਸ਼ਟਾਚਾਰੀ ਖਤਮ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ 'ਚ? ਜੇਕਰ ਗੱਲ ਕੀਤੀ ਜਾਵੇ ਰਿਸ਼ਵਤ ਖੋਰੀ ਜਿਹੜੀ ਬੰਦ ਹੋਈ ਹੈ ਰਿਸ਼ਵਤ?
ਨਹੀਂ ਹੋਈ ਜੀ।
ਆਮ ਆਦਮੀ ਪਾਰਟੀ ਨੇ ਤਾਂ ਰਿਸ਼ਵਤਖੋਰੀ ਵਾਲਿਆਂ ਦੇ ਫਲੈਕਸ ਬੋਰਡ ਤੱਕ ਲਾ ਦਿੱਤੇ ਹੈ ਕਿ ਭਾਈ ਰਿਸ਼ਵਤਖੋਰੀ ਬੰਦ ਹੋ ਗਈ ਹੈ।
ਨਹੀਂ, ਲਾਉਣ ਨੂੰ ਕੁਛ ਲਾਈ ਜਾਵੇ, ਲਿਖ ਕੇ ਹੀ ਲਾਉਣਾ ਆਪਾਂ। ਗੱਲ ਤਾਂ ਤਾਂ ਮੁੱਕਣੀ ਆ ਜੇ ਕਿਸੇ ਨੂੰ ਕੁਛ ਕਰਕੇ ਵਿਖਾਵਾਂਗੇ ਗਰਾਊਂਡ ਤੇ।
ਇੱਕ ਗੱਲ ਕਹੀ ਸੀ ਆਮ ਆਦਮੀ ਪਾਰਟੀ ਨੇ ਕਿ ਸੱਥਾਂ 'ਚੋਂ ਸਰਕਾਰ ਚੱਲੇਗੀ। ਤੁਸੀਂ ਸੱਥਾਂ 'ਚ ਬੈਠਦੇ ਹੋ, ਤੁਹਾਡੇ ਪਿੰਡ ਦੇ ਵਿੱਚ ਬਹੁਤ ਸਾਰੀਆਂ ਸੱਥਾਂ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਕਦੇ ਆਏ ਨਜ਼ਰ ਤੁਹਾਨੂੰ?
ਨਾ ਜੀ ਨਾ, ਐਮਐਲਏ ਦਾ ਕੀ, ਸਾਨੂੰ ਤਾਂ ਹਲਕਾ ਇੰਚਾਰਜ ਵੀ ਨਹੀਂ ਨਜ਼ਰ ਆਇਆ ਇੱਥੇ।
ਜੀ।
ਪ੍ਰਿਤਪਾਲ ਸ਼ਰਮਾ ਸਾਡੇ ਹਲਕਾ ਇੰਚਾਰਜ ਲੱਗਿਆ, ਸਾਨੂੰ ਤਾਂ ਉਹ ਵੀ ਨਹੀਂ ਨਜ਼ਰ ਆਇਆ। ਸਾਡੀ ਸੱਥ ਹੀ ਤਾਂ 2.5 ਸਾਲ ਹੋ ਗਏ।
ਹੋਰ ਕੋਈ ਚੰਗਾ ਕੰਮ ਕੀਤਾ ਹੋਵੇ ਇਹਨਾਂ ਦਾ ਨਜ਼ਰ ਆ ਰਿਹਾ ਕਿਤੇ ਆਮ ਆਦਮੀ?
ਵੀ ਚੰਗਾ ਕੱਲਾ ਲਾਈਟ ਵਾਲਾ ਹੀ ਸੀ ਜਿਹੜਾ ਜ਼ਿਮੀਂਦਾਰਾਂ ਨੂੰ ਦਿੱਤਾ, ਹੋਰ ਤਾਂ ਸਾਨੂੰ ਤਾਂ ਕੁਛ ਦਿਸਿਆ ਨਹੀਂ ਵੀ ਨਾ ਸਾਡੇ ਪਿੰਡ 'ਚ ਕੋਈ ਇਦੂ ਵੱਧ ਹੋਇਆ।
ਮਹੱਲਾ ਕਲੀਨਿਕ?
ਕੁਛ ਨਹੀਂ ਕੋਈ, ਅਸੀਂ ਤਾਂ ਕਿਤੇ ਦਵਾਈ ਲੈਣ ਨਹੀਂ ਗਏ ਉੱਥੇ, ਐਵੇਂ ਝੂਠ ਮਾਰੀ ਜਾਈਏ।
ਤਾਂ ਕਹਿੰਦੇ 1 ਕਰੋੜ ਤੋਂ ਵੱਧ ਲੋਕਾਂ ਨੇ ਇਲਾਜ ਕਰਵਾ ਲਿਆ ਸੀ।
ਕਰਾ ਲਿਆ ਹੋਣਾ ਜੀ, ਇਹਨਾਂ ਦੇ ਕਾਗਜ਼ੀ ਪੱਤਰੀ ਦਾ ਕਰਾ ਲਿਆ ਹੋਣਾ।
ਨੌਕਰੀਆਂ ਮਿਲੀਆਂ 44,666 ਤੋਂ ਪਲੱਸ ਨੌਕਰੀਆਂ ਜਿਹੜੀਆਂ ਨਿਯੁਕਤੀ ਪੱਤਰ ਸੀਐਮ ਭਗਵੰਤ ਮਾਨ ਕਹਿੰਦੇ ਮੈਂ ਵੰਡ ਦਿੱਤੇ ਆ।
ਇੱਕ ਨੂੰ ਮਿਲੀ ਆ ਸਾਡੇ ਤੋਂ, ਉਹ ਵੀ ਜੀ 10,000 ਤਨਖਾਹ ਤੇ ਰੱਖਿਆ।
10 ਜੀ। ਪ੍ਰਾਈਵੇਟ ਰੱਖਿਆ ਸਰਕਾਰੀ?
ਉਹ ਹਜੇ ਤਾਂ ਪ੍ਰਾਈਵੇਟ ਹੀ, ਜਦੋਂ ਸਰਕਾਰੀ ਹੋਊਗਾ ਵੇਖੀ ਜਾਊਗੀ। ਠੇਕੇਦਾਰੀ ਸਿਸਟਮ ਆ ਹਜੇ।
ਜੀ। ਹੋਰ ਕੋਈ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਚੰਗਾ ਕੰਮ ਚੱਲ ਰਿਹਾ ਹੋਵੇ ਵੀ ਭਾਈ ਆਹ ਕੰਮ ਚੰਗਾ ਕਰ ਦਿੱਤਾ ਇੱਥੇ?
ਨਹੀਂ, ਸਾਨੂੰ ਤਾਂ ਤੁਹਾਨੂੰ ਬਾਈ ਜੀ ਵਾਰ-ਵਾਰ, ਸਾਨੂੰ ਤਾਂ ਇਦੂ ਬਾਅਦ ਤਾਂ ਕੁਛ ਲਾਈਟ ਤੋਂ ਬਿਨਾਂ ਤਾਂ ਹੋਰ ਤਾਂ ਸਾਨੂੰ ਨਹੀਂ ਕੁਛ ਦਿਸਿਆ। ਐਵੇਂ ਝੂਠ ਮਰਾਉਣੇ ਆ, ਜਿੰਨੇ ਮਰਜ਼ੀ ਮਰਾਈ ਜਾਓ।
ਜੀ।
ਤੇ ਬਾਦਲ ਵਾਲਿਆਂ ਦੇ ਜਿਹੜੇ ਕੰਮ ਆ, ਪਾਈਪਲਾਈਨ ਪਵਾਈ ਉਹਨਾਂ ਨੇ 2 ਕਰੋੜ ਰੁਪਈਆ ਲਾ ਕੇ, ਹੋਰ ਆ ਸੜਕਾਂ ਦਾ ਕੀਤਾ, ਮੋਟਰਾਂ ਦੇ ਕਨੈਕਸ਼ਨ ਦਿੱਤੇ 18-18 ਹਜ਼ਾਰ 'ਚ, ਇਹ ਵੀ ਲੋਕਾਂ ਦੇ ਸਾਹਮਣੇ ਹੀ ਆ।
ਇਹ ਤੁਸੀਂ ਕਹਿੰਦੇ ਹੋ ਬਾਦਲ ਕਿਆਂ ਨੇ ਵਿਕਾਸ ਜਿਹੜਾ ਕੀਤਾ, ਪਰ ਲੋਕਾਂ ਨੇ ਖੂੰਜੇ ਕਿਉਂ ਲਾਇਆ? ਕਿਉਂ ਆਮ ਆਦਮੀ ਪਾਰਟੀ ਦੇ ਝਾਂਸੇ ਦੇ ਵਿੱਚ ਆਈ 92 ਐਮਐਲਏ ਜਿਤਾਈ ਫਿਰ?
ਖੂੰਜੇ ਉਹ ਜੇ ਲੀਡਰਾਂ ਨੇ ਹੀ ਲਵਾਇਆ ਜਿਹੜੇ ਜਾ ਕੇ ਗਲਤ ਦੱਸਦੇ ਸੀ, ਅਸਲੀਅਤ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਜਿੰਨਾ ਦੋਸ਼ੀ ਸੁਖਬੀਰ ਆ, ਓਨਾ ਹੀ ਇਹ ਨਾਲ ਦੇ ਆ।
ਪਰ ਉਹ ਤਾਂ ਅੱਜ ਬਾਗੀ ਹੋ ਗਏ, ਕਹਿੰਦੇ ਕਿ ਜੋ ਕੀਤਾ ਸੁਖਬੀਰ ਸਿੰਘ ਬਾਦਲ ਨੇ ਕੀਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰੋ, ਪਾਰਟੀ ਦੇ ਵਿੱਚੋਂ ਬਾਹਰ ਕੱਢੋ ਜੀ।
ਕੈਬਨਿਟ ਦੇ ਮੰਤਰੀ ਰਹੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਸੀ ਸੁਖਬੀਰ ਗਲਤ ਕਰੀ ਜਾਂਦਾ, ਉਦੋਂ ਰੋਕਦੇ, ਉਦੋਂ ਮਲਾਈਆਂ ਖਾ ਕੇ ਘਰੇ ਵੜ ਗਏ। ਹੁਣ ਸੁਖਬੀਰ ਨੇ ਕੀਤਾ ਗਲਤ।
ਤੁਹਾਨੂੰ ਲੱਗਦਾ ਆ ਜਿਹੜੀ ਅਕਾਲੀ ਦਲ ਆ ਉਹ ਹੋਂਦ ਦੇ ਵਿੱਚ ਆ ਸਕਦੀ ਆ? ਮੰਨਿਆ ਜਾਂਦਾ ਕਿ 100 ਸਾਲ ਪੁਰਾਣੀ ਪਾਰਟੀ ਆ ਤੇ ਖੇਤਰੀ ਪਾਰਟੀ ਆ, ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ, ਇਹਦੇ ਤੋਂ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ, ਪੰਜਾਬ ਦੀ ਖੇਤੀ ਦੇ ਵਿਕਾਸ ਦੀ ਗੱਲ ਹੋਵੇ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜਦੀ ਉਹ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪਰ ਅੱਜ ਲਾਂਭੇ ਹੁੰਦੀ ਜਾ ਰਹੀ ਹੈ।
ਨਹੀਂ, ਸ਼੍ਰੋਮਣੀ ਅਕਾਲੀ ਦਲ ਠੀਕ ਆ ਜੀ, ਕੁਝ ਸਮੇਂ ਵਾਸਤੇ ਕੋਈ 5-7 ਸਾਲ, ਕੋਈ 10 ਸਾਲ ਲੱਗ ਸਕਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੁੰਦੀ।
ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ ਪਾਰਟੀ ਹੋਂਦ ਦੇ ਵਿੱਚ ਆ ਸਕਦੀ ਆ ਜਾਂ ਸੁਖਬੀਰ ਸਿੰਘ ਪਾਰਟੀ ਦੀ ਵਾਂਗਡੋਰ ਸਾਂਭਣਗੇ ਫਿਰ ਪਾਰਟੀ ਹੋਂਦ 'ਚ ਆ ਸਕਦੀ?
ਨਹੀਂ ਜੀ, ਇਹ ਤਾਂ ਗੱਲਾਂ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਨ, ਸੁਖਬੀਰ ਸਿੰਘ ਬਾਦਲ ਰਵੇ। ਇਹ ਤਾਂ ਜਦੋਂ ਪੰਥ ਇਕੱਠਾ ਹੋ ਗਿਆ ਤੇ ਜਦੋਂ ਉਹਦੇ ਕੋਲੇ ਸਹੀ ਗੱਲਾਂ ਉੱਪਣ ਲੱਗ ਪਈਆਂ ਤੇ ਕਾਮਯਾਬ ਤਾਂ ਹੋ ਹੀ ਜਾਣਾ ਹੁੰਦਾ। ਝਾੜੂ ਵਾਲਿਆਂ ਨੂੰ ਕੌਣ ਆਂਦਾ ਸੀ ਕਾਮਯਾਬ ਹੋ ਜਾਊਗਾ? ਇਹ ਤਾਂ ਲੋਕਾਂ ਦੀ ਮਰਜ਼ੀ ਆ ਨਾ।
ਦੂਜੇ ਪਾਸੇ ਸਿੱਖ ਪੰਥਕ ਪਾਰਟੀ ਦੀ ਗੱਲ ਕੀਤੀ ਜਾਵੇ, ਸਰਬਜੀਤ ਸਿੰਘ ਭਾਈ ਖਾਲਸਾ ਜੋ ਕਿ ਫਰੀਦਕੋਟ ਤੋਂ ਐਮਪੀ ਬਣੇ ਨੇ, ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਉਹਨਾਂ ਵੱਲੋਂ ਇੱਕ ਪਾਰਟੀ ਬਣਾ ਲਈ ਗਈ ਹੈ। ਉਹ ਕਹਿੰਦੇ ਕਿ ਸਾਡੀ ਪਾਰਟੀ ਵੀ ਭਾਈ ਸਿੱਖ ਪੰਥਕ ਆ, ਹੁਣ ਇਹ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ।
ਕੁਛ ਬਣਾ ਲੈਣ ਜੀ, ਜਿਹੜਾ ਸਰਬਜੀਤ ਦਾ ਵੱਡਾ ਕਾਰਨ ਸੀ ਜਿੱਤਣਾ, ਉਹਦੇ ਪਿਓ ਦੀ ਬਹੁਤ ਵੱਡੀ ਕੁਰਬਾਨੀ ਸੀ ਤੇ ਲੋਕਾਂ ਨੇ ਵੋਟਾਂ ਪਾਤੀਆਂ ਤੇ ਬਹੁਤ ਵਧੀਆ। ਤੇ ਪਾਲਟੀਆਂ ਪੂਲਟੀਆਂ ਐ ਨਹੀਂ ਜੇ ਕੋਈ ਆਖੇ ਮੈਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਲਿਆ ਕੇ ਖੜਾ ਕਰਕੇ ਗਿੱਦੜਬਾਹੇ ਤੋਂ ਜਿਤਾ ਲੂੰ, ਇਹ ਨਹੀਂ ਹੋਣਾ ਕਦੇ ਵੀ।
ਕੀ ਲੱਗਦਾ ਪ੍ਰਧਾਨ ਮੰਤਰੀ ਬਾਜੇਕੇ ਹੋਰੀ ਜੇਕਰ ਗਿੱਦੜਬਾਹਾ ਚੋਣ ਇੱਥੋਂ ਲੜਦੇ ਨੇ, ਲੋਕ ਵੋਟਾਂ ਪਾ ਦੇਣਗੇ ਤੇ ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਨਗੇ?
ਨਾ ਜੀ ਨਾ, ਉਹਨੂੰ ਇੰਨੀ ਸਮਝ ਹੀ ਨਹੀਂ, ਕਿਵੇਂ ਕਰ ਲੂਗਾ? ਇਹ ਸਿਸਟਮ ਹੀ ਬਹੁਤ ਵੱਡਾ।
ਲੋਕ ਤਾਂ ਇੱਥੋਂ ਤੱਕ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਕੁਝ ਐਮਐਲਏ ਆ ਜਿਹੜੇ ਉਹਨਾਂ ਨੂੰ ਬਣਾਏ ਆ, ਉਹਨਾਂ ਨੂੰ ਸਮਝ ਨਹੀਂ ਹੈਗੀ ਵਿੱਚ ਵਿਧਾਨ ਸਭਾ ਦੇ ਜਾ ਕੇ ਕਿ ਪੰਜਾਬ ਦੇ ਕਿਹੜੇ-ਕਿਹੜੇ ਮੁੱਦੇ ਨੇ। ਬਸ ਸੀਐਮ ਭਗਵੰਤ ਮਾਨ ਨੂੰ ਲੋਕਾਂ ਨੇ ਵੋਟਾਂ ਪਾਈਆਂ ਤੇ ਲੋਕਾਂ ਨੂੰ ਵੋਟਾਂ ਇਸ ਕਰਕੇ ਪਾਈਆਂ ਕਿ ਸੀਐਮ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ।
ਉਹ ਇਹ ਤਾਂ ਗੱਲ ਜੀ ਇਹ ਆ, ਨਵੇਂ ਬੰਦੇ ਬਣਾ ਲਏ ਆ ਬਿਨਾਂ ਤਜਰਬੇ ਤੋਂ ਆ। ਜਿਹੜੇ ਬੰਦਿਆਂ ਨੂੰ ਤਜਰਬਾ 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 ਹੀ ਹੁੰਦਾ। ਹੁਣ ਇਕੱਲਾ ਭਗਵੰਤ ਮਾਨ ਵੀ ਕੀ ਕਰੂਗਾ ਜਦੋਂ ਦੂਜਿਆਂ ਨੂੰ ਪਤਾ ਨਹੀਂ।